ਰਾਇਲ ਅਪਾਰਟਮੈਂਟ ਪ੍ਰੀਮੀਅਮ ਜਿਹੜੇ ਉਹਨਾਂ ਦੇ ਮਾਲਕ ਨੇ, ਉਹਨਾਂ ਵੱਲੋਂ ਇਨਾਮ ਰੱਖਿਆ ਗਿਆ ਸੀ ਕਿ ਮੇਰੇ ਪ੍ਰੋਜੈਕਟ 'ਚ ਕੋਈ ਖਾਮੀ ਕੱਢ ਦੇ ਤਾਂ ਮੈਂ ਉਸ ਨੂੰ ਦਸ ਲੱਖ ਰੁਪਈਆ ਇਨਾਮ ਦਵਾਂਗਾ।
ਦੇਖੋ, ਇਨਾਮ ਦੇਣ ਦੀ ਤਾਂ ਮੈਂ ਸਮਝਦਾ ਕਿ ਉਹਦੀ ਔਕਾਤ ਹੀ ਨਹੀਂ ਹੈ ਕਿ ਇਨਾਮ ਦੇ ਦੇਵੇ। ਮੈਂ ਵੀਹ ਪੇਪਰ ਦੇ ਰਿਹਾ, ਵੀਹ ਦੇ ਵੀਹ ਪੇਪਰ ਖਾਮੀਆਂ, ਉਹ ਸਿਰਫ ਇੱਕ ਪੇਪਰ ਦੇ ਦੇਵੇ ਪੋਲਿਊਸ਼ਨ ਬੋਰਡ ਦਾ। ਨਾਮ ਵੀ ਉੱਪਰ ਲਿਖਿਆ ਰੋਬਿਨ ਮੰਗਲਾ। ਤੁਹਾਡੇ ਇੰਟਰਵਿਊ ਦੇ ਵਿੱਚ ਉਹਨੇ ਖੁਦ ਮੰਨਿਆ ਕਿ ਚੁਰਾਸੀ ਫਲੈਟ ਪਾਸ ਸੀ, ਨੜਿੰਨਵੇਂ ਪਹਿਲੇ ਵਾਲੇ ਬਿਲਡਰ ਨੇ ਵੇਚਤੇ, ਲੇਕਿਨ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਰਿਵਾਈਜ਼ ਕਰਾ ਲੈਣੇ। ਇਹ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਬਾਰਾਂ ਕਿੱਥੋਂ ਆ ਗਏ?
ਸੁਖਦੇਵ ਜੀ, ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਵੀ ਆਪਣੇ ਵੱਲੋਂ ਅਧਿਕਾਰੀਆਂ ਦੇ ਨਾਲ, ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕੋਲੋਂ ਵੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦਾ ਜਿੱਥੋਂ ਤੱਕ ਸਾਨੂੰ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦਾ ਕਹਿਣਾ ਸਾਡੀ ਕਾਰਵਾਈ ਤਾਂ ਚੱਲਦੀ ਪਈ ਹੈ।
ਜੇਕਰ ਇਹ ਕਾਰਵਾਈ ਚੱਲ ਰਹੀ ਹੈ, ਮੈਂ ਮੰਨ ਰਿਹਾ ਬਿਲਕੁਲ ਕਾਗਜ਼ਾਂ 'ਚ ਕਾਰਵਾਈ ਚੱਲ ਰਹੀ ਨਾ ਜੀ, ਇਹ ਵੀ ਕਾਗਜ਼ ਪਏ ਨੇ ਸਾਰੇ।
ਚੌਧਰੀ ਸਾਹਿਬ, ਗੱਲ ਤਾਂ ਇੱਥੇ ਖੜੀ ਹੁੰਦੀ ਹੈ ਕਿ ਲੋਕ ਪੈਸਾ ਦੇ ਰਹੇ ਨੇ ਤੇ ਉਹ ਲੈ ਰਹੇ ਨੇ, ਤੁਹਾਨੂੰ ਕੀ ਪ੍ਰੋਬਲਮ ਹੋ ਰਹੀ ਹੈ ਇਹਦੇ 'ਚ?
ਸਰ, ਇਹ ਪ੍ਰੋਬਲਮ ਸਾਨੂੰ ਸਿਰਫ ਉਹਨਾਂ ਦੀ ਨਹੀਂ ਹੈਗੀ, ਜਿਹੜੇ ਜਿਹੜੇ ਚੁਰਾਸੀ ਨੇ ਉਹਨਾਂ ਨਾਲ ਸਾਡੇ ਕੋਈ ਪ੍ਰੋਬਲਮ ਨਹੀਂ, ਲੇਕਿਨ ਇਹ ਇਲੀਗਲ ਢੰਗ ਦੇ ਨਾਲ ਮਾਲਕ ਜੀਵਨ ਗਰਗ ਹੈ, ਤਾਂ ਰੋਬਿਨ ਮੰਗਲਾ ਜਾਂ ਗ੍ਰਿਪ ਕਿਵੇਂ ਮਾਲਕ ਬਣ ਗਈ? ਇਹ ਜਿਹੜੇ ਇਹਨਾਂ ਨੇ ਐਫੀਡੇਵਿਟ ਦਿੱਤੇ ਸੀ, ਐਫੀਡੇਵਿਟ 'ਚ ਦਿੱਤਾ ਵੀ ਅਸੀਂ ਕੋਈ ਵੀ ਫਲੈਟ ਨਹੀਂ ਵੇਚਿਆ ਹੋਇਆ।
ਐਫੀਡੇਵਿਟ ਪਰ ਉਹ ਤਾਂ ਕਹਿ ਰਹੇ ਆ ਇਹ ਹਿਊਮਨ ਐਰਰ ਕਰਕੇ।
Sir, human error human error ਤਾਂ ਫਿਰ ਐਸਟੀਪੀ ਵੀ ਕਹਿ ਦੇਗਾ ਵੀ ਹਿਊਮਨ ਐਰਰ 'ਚ ਪਾਸ ਕਰ ਬੈਠੇ ਆ ਜੀ। ਸਾਨੂੰ ਪਤਾ ਸਾਨੂੰ ਇੱਥੋਂ ਨਿਆਂ ਮਿਲਣ ਵਾਲਾ ਕੋਈ ਨਹੀਂ। Building inspector, M E, E O, A D C, director, ਪੰਜੋਂ ਹੀ ਇਹਨੂੰ ਬਚਾਉਣ ਵਿੱਚ ਲੱਗੇ ਹੋਏ ਨੇ ਬਿਲਡਰ।
ਤੁਹਾਡੇ ਖਿਲਾਫ ਤਾਂ ਵਿਜੀਲੈਂਸ ਦੇ ਵਿੱਚ ਇਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਹੋਈ ਹੈ, ਉਸ ਦੀ ਜਾਂਚ ਹੋਗੀ।
ਇਹ ਪੂਰਾ ਰਿਜ਼ਲਟ ਆਇਆ ਜਿਹੜੀ ਮੈਂ ਆਰਟੀਆਈ ਮੰਗੀ ਹੈ। ਜਿਹੜਾ ਬੰਦੇ ਕੋਲ ਚਾਰ ਕਰੋੜ ਰੁਪਏ ਕੋਈ ਰਜਿਸਟਰੀ ਕਰਾਉਣ ਵਾਸਤੇ, ਉਹ ਕਿੱਥੋਂ ਪ੍ਰੋਜੈਕਟ ਤਿਆਰ ਕਰੇਗਾ ਜੀ? ਜਿਹੜੀ ਵੀ ਅਸੀਂ ਰਜਿਸਟਰੀ ਕਰਾਈਏ, ਅਗਰ ਉਸ ਰਜਿਸਟਰੀ ਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ ਹੋਇਆ ਤਾਂ ਉਹ ਇੱਕ ਬੇਨਾਮੀ ਪ੍ਰਾਪਰਟੀ।
ਸਤਿ ਸ੍ਰੀ ਅਕਾਲ, Daily India News ਦੇਖ ਰਹੇ ਹੋ ਤੁਸੀਂ, ਮੈਂ ਪ੍ਰਹਲਾਦ ਸੰਗੇਲੀਆ। ਜ਼ੀਰਕਪੁਰ ਦਾ ਰਾਇਲ ਅਪਾਰਟਮੈਂਟ, ਜਿਹੜਾ ਕਿ ਹੁਣ ਰਾਇਲ ਅਪਾਰਟਮੈਂਟ ਪ੍ਰੀਮੀਅਮ ਬਣ ਚੁੱਕਾ ਹੈ, ਉਸ ਦਾ ਮੁੱਦਾ ਲਗਾਤਾਰ ਭਖਦਾ ਜਾ ਰਿਹਾ ਹੈ। ਗੱਲ ਕੀਤੀ ਜਾਵੇ, ਸਾਡੇ ਹੀ ਸਟੂਡੀਓ ਦੇ ਵਿੱਚ ਕੁਝ ਸਮਾਂ ਪਹਿਲਾਂ sukhdevchaudhary, ਜਿਹੜੇ ਕਿ ਸਮਾਜ ਸੇਵੀ ਨੇ, ਜਿਹੜੇ ਕਿ ਲਗਾਤਾਰ ਜਿਹੜੇ ਧੋਖੇਬਾਜ਼ ਭ੍ਰਸ਼ਟਾਚਾਰੀ ਬਿਲਡਰ ਨੇ ਉਹਨਾਂ ਖਿਲਾਫ ਆਵਾਜ਼ ਚੁੱਕਦੇ ਰਹਿੰਦੇ ਨੇ, ਉਹਨਾਂ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਕੀਤੇ ਗਏ ਸੀ ਰਾਇਲ ਅਪਾਰਟਮੈਂਟ ਨੂੰ ਲੈ ਕੇ। ਉਸ ਤੋਂ ਬਾਅਦ ਰਾਇਲ ਅਪਾਰਟਮੈਂਟ ਦੇ ਜਿਹੜੇ ਮਾਲਕ ਨੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਉਹਨਾਂ ਵੱਲੋਂ ਕਈ ਜਿਹੜੇ ਸਵਾਲ ਸੁਖਦੇਵ ਸਿੰਘ ਚੌਧਰੀ ਹੁਣਾਂ ਵੱਲੋਂ ਚੁੱਕੇ ਗਏ ਸੀ ਉਸ ਦਾ ਕਾਊਂਟਰ ਕੀਤਾ ਜਾਂਦਾ ਹੈ ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲਗਾਏ ਜਾਂਦੇ ਨੇ। ਇੱਥੋਂ ਤੱਕ ਕਿ ਉਹਨਾਂ ਵੱਲੋਂ ਇੱਕ ਨੰਬਰ ਨਸ਼ਰ ਕੀਤਾ ਜਾਂਦਾ ਹੈ ਜਿਸ ਦੇ ਵਿੱਚ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੇਰੇ ਪ੍ਰੋਜੈਕਟ ਦੇ ਵਿੱਚ ਜੇਕਰ ਕੋਈ ਖਾਮੀ ਕੱਢ ਦੇਵੇ ਤਾਂ ਮੈਂ ਉਸ ਨੂੰ ਦਸ ਲੱਖ ਰੁਪਈਆ ਇਨਾਮ ਦਵਾਂਗਾ। ਸਾਡੇ ਨਾਲ ਇਸ ਵੇਲੇ ਸਟੂਡੀਓ ਦੇ ਵਿੱਚ ਇੱਕ ਵਾਰ ਫਿਰ ਮੌਜੂਦ ਨੇ sukhdevchaudhary, ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤਾਂ ਸੁਖਦੇਵ ਜੀ, ਸਵਾਗਤ ਹੈ Daily India News 'ਚ।
ਧੰਨਵਾਦ ਜੀ, ਧੰਨਵਾਦ ਜੀ।
ਸੁਖਦੇਵ ਜੀ, ਸਭ ਤੋਂ ਪਹਿਲਾ ਸਵਾਲ ਮੇਰਾ, ਤੁਹਾਨੂੰ ਦਸ ਲੱਖ ਰੁਪਏ ਅੱਛੇ ਨਹੀਂ ਲੱਗਦੇ? ਕਿਉਂਕਿ ਰਾਇਲ ਅਪਾਰਟਮੈਂਟ ਪ੍ਰੀਮੀਅਮ ਜਿਹੜੇ ਉਹਨਾਂ ਦੇ ਮਾਲਕ ਨੇ, ਉਹਨਾਂ ਵੱਲੋਂ ਇਨਾਮ ਰੱਖਿਆ ਗਿਆ ਸੀ ਕਿ ਮੇਰੇ ਪ੍ਰੋਜੈਕਟ 'ਚ ਕੋਈ ਖਾਮੀ ਕੱਢ ਦੇ ਤਾਂ ਮੈਂ ਉਸ ਨੂੰ ਦਸ ਲੱਖ ਰੁਪਈਆ ਇਨਾਮ ਦਵਾਂਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਨਾਮ ਦੇਣ ਦੀ ਤਾਂ ਮੈਂ ਸਮਝਦਾ ਕਿ ਉਹਦੀ ਔਕਾਤ ਹੀ ਨਹੀਂ ਹੈ ਕਿ ਇਨਾਮ ਦੇ ਦੇਵੇ, ਨਾ ਕੋਈ ਐਸੀ ਮੈਂ ਗੱਲ 'ਚ ਜਾਣਾ ਚਾਹੁੰਦਾ। ਮੈਂ ਤੁਹਾਡੇ ਅੱਗੇ ਇੱਕ ਗੱਲ ਕਲੀਅਰ ਜ਼ਰੂਰ ਕਰਨਾ ਚਾਹੁੰਦਾ ਕਿ ਮੈਂ ਉਹਨੂੰ ਪੇਪਰ ਦੇ ਰਿਹਾ, ਉਹ ਕਹਿੰਦਾ ਕਿ ਮੇਰੇ ਪ੍ਰੋਜੈਕਟ ਦੇ ਵਿੱਚ ਕੋਈ ਖਾਮੀ ਲੱਭ ਦੇਵੇ। ਮੈਂ ਵੀਹ ਪੇਪਰ ਦੇ ਰਿਹਾ, ਵੀਹ ਦੇ ਵੀਹ ਪੇਪਰ ਖਾਮੀਆਂ, ਉਹ ਸਿਰਫ ਇੱਕ ਪੇਪਰ ਦੇ ਦੇਵੇ ਜਿਹਦੇ 'ਚ ਇਹ ਉਹ ਕਹਿ ਦੇਵੇ ਕਿ ਮੇਰਾ ਪੇਪਰ, ਮੇਰਾ ਜਿਹੜਾ ਪ੍ਰੋਜੈਕਟ ਠੀਕ ਹੈ। ਮੈਂ ਤਾਂ ਪੇਪਰ ਦੇ ਰਿਹਾ ਵੀਹ ਲੱਖ, ਉਹ ਦਸ ਦਸ ਲੱਖ ਰੁਪਏ ਨਾ ਉਹ ਦੇਣ ਵਾਲਾ ਤੇ ਨਾ ਆਪਾਂ ਲੈਣ ਵਾਲੇ ਹੈਗੇ ਆ। ਇਹ ਗੱਲ ਹੈ ਕਿ ਮੈਂ ਇੱਕ ਮੇਰੇ ਕੋਲ ਜਿੰਨਾ ਵੀ ਹੈ, ਮੇਰੇ ਕੋਲ ਇਹ ਪੂਰੀ ਪੂਰੀ ਫਾਈਲ ਪਈ ਹੈ, ਇਹਦੇ ਵਿੱਚ ਹਰ ਪੇਪਰ ਉਹਦਾ ਆਪਣਾ ਬਣਾਇਆ ਹੋਇਆ ਜਾਂ ਗਵਰਨਮੈਂਟ ਦਾ ਬਣਾਇਆ ਹੋਇਆ, ਨਗਰ ਕੌਂਸਲ ਜ਼ੀਰਕਪੁਰ ਦਾ ਬਣਾਇਆ ਹੋਇਆ, ਜਾਂ ਪੈਂਤੀ ਸੈਕਟਰ ਦੇ ਜਿਹੜੇ ਹੈੱਡ ਆਫਿਸ ਹੈ ਉਹਨਾਂ ਦਾ ਬਣਾਇਆ, ਜਾਂ ਏਡੀਸੀ ਸਾਹਿਬ ਦਾ। ਮੇਰਾ ਆਪਦਾ ਕੋਈ ਵੀ ਇਹਦੇ ਵਿੱਚ ਤੁਹਾਨੂੰ ਕੋਈ ਵੀ ਪੇਪਰ ਮੇਰਾ ਆਪਦਾ ਪੇਪਰ ਨਹੀਂ ਹੈ।
ਮਤਲਬ ਇਹ ਸਾਰੇ ਸਰਕਾਰੀ ਦਫ਼ਤਰ
ਸਰਕਾਰੀ ਪੇਪਰ ਨੇ। ਸਰਕਾਰੀ ਪੇਪਰ ਇਹ ਕਹਿ ਰਹੇ ਨੇ ਕਿ ਤੂੰ ਠੱਗੀ ਕਰ ਰਿਹਾ ਹੈ, ਤੂੰ ਲੋਕਾਂ ਨੂੰ ਲੁੱਟ ਰਿਹਾ, ਉਹ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ। ਇੱਕ ਤੁਹਾਨੂੰ ਮੈਂ ਇੱਕ ਨਵਾਂ ਇੱਕ ਦਿਖਾਣਾ ਪੋਲਿਊਸ਼ਨ ਬੋਰਡ ਦਾ, ਜਿਹੜਾ ਇਹਨਾਂ ਨੇ ਕਿਹਾ ਕਿ ਪੋਲਿਊਸ਼ਨ ਬੋਰਡ ਸਭ ਤੋਂ ਅਹਿਮ ਹੁੰਦਾ ਹੈ, ਜਿਹਦਾ ਸੀਵਰ ਟ੍ਰੀਟਮੈਂਟ ਪਲਾਂਟ ਵੀ ਲੱਗਦਾ ਹੈ, ਜਿਹੜਾ ਇੰਡਸਟਰੀ ਯੂਨਿਟ ਉਸ ਅਸੀਂ ਕਹਿੰਦੇ ਆ।
ਹੂੰ
ਉਹਦੇ ਵਿੱਚ ਇਹਨਾਂ ਨੇ ਵੀਹ ਜੂਨ ਦੋ ਹਜ਼ਾਰ ਬਾਈ ਨੂੰ ਦੋ ਹਜ਼ਾਰ ਤੇਈ ਮਈ ਦੇ ਵਿੱਚ ਜੋ ਐਕਸਪਾਇਰ ਹੋ ਚੁੱਕਿਆ ਪੋਲਿਊਸ਼ਨ ਡਿਪਾਰਟਮੈਂਟ ਦਾ, ਔਰ ਉਸ ਟਾਈਮ ਇਹਨਾਂ ਨੇ ਉਹਨੂੰ ਝੂਠ ਬੋਲਿਆ ਗਿਆ।
ਹੂੰ ਹੂੰ
ਰੋਬਿਨ ਮੰਗਲਾ, ਨਾਮ ਵੀ ਉੱਪਰ ਲਿਖਿਆ ਰੋਬਿਨ ਮੰਗਲਾ ਰੋਬਿਨ ਮੰਗਲੇ ਨੂੰ ਇਹਨਾਂ ਨੇ ਕਿਹਾ ਕਿ ਤੂੰ ਇੱਕ ਸੌ ਬਾਰਾਂ ਫਲੈਟ ਦੇਖੋ ਇੱਥੇ residing residential project having ਇੱਕ ਸੌ ਬਾਰਾਂ ਰੈਜ਼ੀਡੈਂਸ਼ੀਅਲ, ਜਦ ਕਿ ਤੁਹਾਡੇ ਇੰਟਰਵਿਊ ਦੇ ਵਿੱਚ ਉਹਨੇ ਖੁਦ ਮੰਨਿਆ ਕਿ ਚੁਰਾਸੀ ਫਲੈਟ ਪਾਸ ਸੀ, ਨੜਿਨਵੇਂ ਪਹਿਲੇ ਵਾਲੇ ਬਿਲਡਰ ਨੇ ਵੇਚਤੇ।
ਜੀ,
ਇਹ ਤੁਹਾਡੇ ਮੈਂ ਸੁਣਿਆ ਸੀ ਤੁਹਾਡੇ ਉਹਦੇ ਵਿੱਚ, ਉਹਨੇ ਖੁਦ ਮੰਨਿਆ ਵੀ ਚੁਰਾਸੀ ਫਲੈਟ ਸੀ ਪਾਸ, ਨੜਿਨਵੇਂ ਵੇਚਤੇ, ਲੇਕਿਨ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਰਿਵਾਈਜ਼ ਕਰਾ ਲੈਣੇ, ਇਹ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸੌ ਬਾਰਾਂ ਕਿੱਥੋਂ ਆ ਗਏ? ਫਿਰ ਪੋਲਿਊਸ਼ਨ ਡਿਪਾਰਟਮੈਂਟ ਵਾਰ-ਵਾਰ ਇੱਕ ਲੈਟਰ ਲਿਖ ਰਿਹਾ ਈਓ ਨੂੰ, ਉਹ ਈਓ ਜਵਾਬ ਨਹੀਂ ਦੇ ਰਿਹਾ। ਈਓ ਪਿੱਛੇ ਜਿਹੜੇ ਰਮਨੀਤ ਸਿੰਘ ਸੀ ਉਹ ਜਵਾਬ ਨਹੀਂ ਦੇ ਰਹੇ ਸੀ, ਹੁਣ ਅਸ਼ੋਕ ਪਥਰੀਆ ਜੀ ਨੇ, ਉਹ ਵੀ ਜਵਾਬ ਨਹੀਂ ਦੇ ਰਹੇ। ਇਹ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਗੱਲ ਹੈ।
ਹੂੰ
ਇਹਨਾਂ ਦਾ ਐਕਸਪਾਇਰ ਤਾਂ ਹੋ ਚੁੱਕਿਆ ਪੋਲਿਊਸ਼ਨ ਦਾ ਸਰਟੀਫਿਕੇਟ ਜਿਹੜਾ ਹੈ, ਇਹ ਮੈਂ ਦੱਸਿਆ ਦੋ ਹਜ਼ਾਰ ਤੇਈ ਚ ਐਕਸਪਾਇਰ ਹੋ ਚੁੱਕਿਆ ਹੈ, ਇਹ ਇਹ ਨਹੀਂ ਕਾਰਵਾਈ ਕਰ ਸਕਦੇ, ਉੱਥੇ ਕੋਈ ਪ੍ਰੋਜੈਕਟ ਤਿਆਰ ਨਹੀਂ ਕਰ ਸਕਦੇ।
ਹੂੰ
ਹੁਣ ਉਹਨਾਂ ਨੇ ਪੋਲਿਊਸ਼ਨ ਡਿਪਾਰਟਮੈਂਟ ਨੇ ਉੱਨੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਿਹੜੇ ਮੈਂਬਰ ਸਕੱਤਰ ਨੇ, ਉਹਨਾਂ ਨੇ ਮਾਨਯੋਗ ਸਕੱਤਰ ਪੰਜਾਬ, ਸੈਕਟਰੀ ਪੰਜਾਬ ਵਿਗਿਆਨ ਤਕਨਾਲੋਜੀ ਅਤੇ ਵਾਤਾਵਰਣ ਵਿਭਾਗ, ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਨੂੰ ਲੈਟਰ ਲਿਖਿਆ ਹੈ। ਇਹਦੇ ਵਿੱਚ ਮਜਮੂਨ ਤੁਹਾਨੂੰ ਮੋਟਾ ਮੋਟਾ ਦੱਸ ਦਿੰਦਾ ਕਿ ਅਸੀਂ ਲਗਾਤਾਰ ਈਓ ਜੀਰਕਪੁਰ ਨੂੰ ਲਿਖ ਰਹੇ ਹਾਂ ਕਿ ਇਹਦੇ ਨਕਸ਼ੇ ਗਲਤ, ਸਾਨੂੰ ਪਤਾ ਲੱਗਿਆ ਨਕਸ਼ੇ ਗਲਤ ਨੇ।
ਉਹਦੇ ਵਾਸਤੇ ਤੁਸੀਂ ਦੱਸੋ ਕਿ ਵਾਸਤਵ ਚ ਗਲਤ ਨੇ ਜਾਂ ਠੀਕ ਨੇ, ਲੇਕਿਨ ਈਓ ਜੀਰਕਪੁਰ ਸਾਨੂੰ ਜਵਾਬ ਨਹੀਂ ਦੇ ਰਿਹਾ। ਉਹ ਇਹ ਇਹ ਲੈਟਰ ਮੈਂ ਨਹੀਂ ਲਿਖਿਆ ਜੀ, ਇਹ ਮੈਂਬਰ ਸਕੱਤਰ ਦਾ ਲੈਟਰ ਹੈ ਔਰ ਇਹ ਵਾਤਾਵਰਨ ਭਵਨ, ਨਾਭਾ ਰੋਡ, ਪਟਿਆਲਾ ਦਾ ਹੈ, ਕੋਈ ਮੇਰਾ ਤਾਂ ਲੈਟਰ ਨਹੀਂ ਹੈ।
ਹੂੰ
ਲੈਟਰ ਨੰਬਰ ਵੀ ਸਭ ਕੁਝ ਤੁਸੀਂ ਦੇਖ ਸਕਦੇ ਹੋ, ਹਰ ਚੀਜ਼, ਡੇਟ ਵੀ, ਪਿੱਠ ਅੰਕ ਨੰਬਰ ਵੀ ਹੈ, ਹਰ ਚੀਜ਼ ਹੈ।
ਹੂੰ
ਇਹ ਇਹ ਸਰਕਾਰੀ ਪੇਪਰ ਹੈ।
ਹੂੰ
ਹੁਣ ਇਹ ਕਹੇ ਕਿ ਸਰਕਾਰੀ ਪੇਪਰ ਹੀ ਨਹੀਂ ਹੈ, ਤਾਂ ਇਹਦਾ ਮੇਰਾ ਕੋਈ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ ਸਰਕਾਰੀ ਹੈ ਕਿ ਨਹੀਂ, ਕਿ ਮੈਂ ਮੇਰੀ ਇੰਨੀ ਹਿੰਮਤ ਨਹੀਂ ਕਿ ਮੈਂ ਕੋਈ ਸਰਕਾਰੀ ਪੇਪਰ ਨੂੰ ਆਪ ਤਿਆਰ ਕਰ ਲਵਾਂ। ਫਿਰ ਉਸ ਤੋਂ ਬਾਅਦ ਜਿਹੜੀ ਹੁਣ ਰਿਪੋਰਟ ਜਿਹੜੀ ਲੇਟੈਸਟ ਜਿਹੜੀ ਮੈਂ ਗੱਲ ਕਰਾਂ, ਤੀਹ ਜੁਲਾਈ ਦੋ ਹਜ਼ਾਰ ਚੌਵੀ, ਅੱਜ ਤੋਂ ਸਿਰਫ ਪੰਦਰਾਂ ਵੀਹ ਦਿਨ ਪਹਿਲਾਂ ਦੀ ਗੱਲ ਹੈ। ਸੀਨੀਅਰ ਟਾਊਨ ਪਲਾਨਰ, ਯੋਜਨਾਕਾਰ, ਸੈਕਟਰ ਪੈਂਤੀ ਜਿਹੜਾ ਹੈੱਡ ਆਫਿਸ ਬੈਠਾ ਹੈ, ਉਹ ਈਓ ਜੀਰਕਪੁਰ ਨੂੰ ਲਿਖ ਰਿਹਾ ਹੈ।
ਹੂੰ
ਲੈਟਰ ਬਹੁਤ ਵੱਡਾ ਹੈ, ਪੰਦਰਾਂ ਪੇ ਪੰਦਰਾਂ ਲਾਈਨਾਂ ਦਾ। ਉਹਦੇ ਤੁਹਾਨੂੰ ਸਿਰਫ ਇੱਕ ਅੱਧੀ ਲਾਈਨ ਦੇ ਵਿੱਚ, ਤਾਂ ਕਿ ਤੁਹਾਨੂੰ ਟਾਈਮ ਨਾ ਹੋਵੇ, ਉਹ ਇਹ ਕਹਿੰਦੇ ਆ ਕਿ ਤੁਹਾਨੂੰ ਵਾਰ-ਵਾਰ ਲਿਖਣ ਦੇ ਬਾਵਜੂਦ ਆਪ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਈਓ ਨੂੰ ਕਹਿ ਰਿਹਾ ਐਸਟੀਪੀ ਵੀ ਤੁਹਾਨੂੰ ਕਹਿ ਰਿਹਾ ਕਿ ਇਸ ਬਿਲਡਰ ਉੱਪਰ ਕਾਰਵਾਈ ਕਰੋ ਰੋਇਲ ਅਪਾਰਟਮੈਂਟ ਤੇ, ਤੁਸੀਂ ਵਾਰ-ਵਾਰ ਕਿਉਂ ਨਹੀਂ ਕੀਤੀ ਜਾ ਰਹੀ? ਨਾ ਹੀ ਤੁਹਾਡੇ ਵੱਲੋਂ ਕੋਈ ਰਿਪੋਰਟ ਭੇਜੀ ਗਈ ਹੈ। ਇਹ ਜੇਕਰ ਇਸ ਬਿਲਡਰ ਦੀ ਕੋਈ ਖਾਮੀ ਪਾਈ ਗਈ ਹੈ ਤਾਂ ਇਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਣੀ ਬਣਦੀ ਹੈ।
ਹੂੰ
ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ? ਫਿਰ ਉਹ ਕਹਿੰਦੇ ਨੇ ਵੀ ਇੰਨੇ ਤੁਹਾਨੂੰ ਲੈਟਰ ਦੇਣ ਤੋਂ ਬਾਅਦ ਲਾਸਟ 'ਚ ਲਿਖ ਰਹੇ, ਪਰੰਤੂ ਆਪ ਵੱਲੋਂ ਇਸ ਦਫ਼ਤਰ ਦੇ ਜਾਰੀ ਪੱਤਰਾਂ ਸੰਬੰਧੀ ਕੀਤੀ ਗਈ ਰਿਪੋਰਟ ਇਸ ਦਫ਼ਤਰ ਨੂੰ ਨਹੀਂ ਭੇਜੀ ਗਈ ਹੈ।
ਹੂੰ
ਮੈਂ ਇਹਦੇ 'ਚ ਮੈਂ ਹੁਣ ਉਹਨਾਂ ਨੇ ਲਾਸਟ ਕਿਹਾ ਤੀਹ ਜੁਲਾਈ ਨੂੰ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਇਹਦੇ ਉੱਪਰ ਕਾਰਵਾਈ ਕਰਕੇ ਬਿਲਡਰ ਉੱਪਰ ਤੇ ਸਾਨੂੰ ਰਿਪੋਰਟ ਕਰੋ। ਦੱਸੋ ਅੱਜ ਤੱਕ ਕੀ ਰਿਪੋਰਟ ਕੀਤੀ ਹੈ? ਇਹੋ ਫਿਰ ਬਚਾ ਰਿਹਾ ਉਹਨੂੰ। ਇਹ ਮੈਂ ਨਹੀਂ, ਇਹ ਸਭ ਐਸਟੀਪੀ ਹੈ ਸਰ, ਤਿੰਨ ਪੰਜਾਬ ਦਾ ਐਸਟੀਪੀ ਹੈ।
ਮਤਲਬ ਵਿਭਾਗ ਵੱਲੋਂ ਜਿਹੜੀ ਲੈਟਰ ਆਈ ਹੈ, ਈਓ ਸਾਹਿਬ ਉਹਦਾ ਜਵਾਬ ਵੀ ਨਹੀਂ ਦੇ ਰਹੇ।
ਹਾਂ, ਉਹਦਾ ਜਵਾਬ ਵੀ ਦੇਣ ਦੀ ਕੋਸ਼ਿਸ਼ ਗੋਲਮੋਲ ਕਰਦੇ ਨੇ।
ਹੂੰ
ਮੈਂ ਬਿਲਡਰ ਨੂੰ ਬੁਲਾਇਆ ਜੀ, ਬਿਲਡਰ ਨੇ ਇਹ ਕਿਹਾ ਜੀ, ਮੈਂ ਉਹਨੂੰ ਇਹ ਕਹਤਾ, ਕਹਿੰਦਾ ਉਥੋਂ ਐਸਟੀਪੀ ਸਾਹਿਬ ਕਹਿੰਦੇ ਹਾਂ ਤੁਸੀਂ ਉਹਨੂੰ ਇਹ ਕਾਰਵਾਈ ਕਰ ਦਿਓ। ਐਸਟੀਪੀ ਨੂੰ ਮੈਂ ਪਰਸਨਲੀ ਵੀ ਜਦੋਂ ਮਿਲਿਆ, ਉਹ ਕਹਿੰਦੇ ਕਿ ਸਾਡੀ ਕਾਰਵਾਈ ਨਹੀਂ, ਅਸੀਂ ਕਾਰਵਾਈ ਜੋ ਕਾਗਜ਼ੀ ਕਾਰਵਾਈ ਕਰਨੀ ਹੁੰਦੀ ਹੈ, ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜੀ ਐਕਸ਼ਨ ਦੇ ਵਿੱਚ ਕਾਰਵਾਈ ਉਹ ਕਰਨੀ ਹੁੰਦੀ ਬਿਲਡਰ ਨੇ, ਉਹਨੇ ਸੌਰੀ ਈਓ ਨੇ।
ਹੂੰ ਈਓ ਨੇ।
ਈਓ ਕਾਰਵਾਈ ਨਹੀਂ ਕਰ ਰਿਹਾ, ਉਹ ਤੇ ਕਹਿੰਦੇ ਸਾਡਾ ਕੀ ਕਸੂਰ ਹੈ। ਹੁਣ ਜਦੋਂ ਈਓ ਨੂੰ ਕਹਿੰਦੇ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਉਹ ਕਹਿੰਦੇ ਜੀ ਮੈਂ ਕਾਰਵਾਈ ਕਰਨਾ ਚਾਹੁੰਦਾ, ਮੈਨੂੰ ਵੱਡੇ ਅਫਸਰ ਕਾਰਵਾਈ ਨਹੀਂ ਕਰਨ ਦਿੰਦੇ। ਇਹ ਮਤਲਬ ਇਹ ਇਹ ਲੁੱਟਣ ਲੋਕਾਂ ਨੂੰ, ਲੋਕ ਲੁਟੀਰੇ ਨੇ। ਜਿਹੜਾ ਸਾਡਾ ਮੇਨ ਮੰਤਵ ਹੈ, ਸਾਡਾ ਮਕਸਦ ਕੀ ਹੈ ਇਸ ਗੱਲ ਦਾ, ਤੁਹਾਡੇ ਰਾਹੀਂ ਗੱਲ ਪਹੁੰਚਾਉਣ ਦਾ ਲੋਕਾਂ ਤੱਕ ਕਿ ਲੋਕ ਨਾ ਲੁੱਟੀਨ, ਲੇਕਿਨ ਅਫਸਰਸ਼ਾਹੀ ਬਿਲਡਰ ਦੇ ਨਾਲ ਰਲ ਕੇ ਲੋਕਾਂ ਨੂੰ ਲੁੱਟਣਾ ਚਾਹੁੰਦੇ ਨੇ। ਇਹ ਆਪਦੀਆਂ ਜੇਬਾਂ ਭਰ ਗਏ, ਇਹ ਲੋਕਾਂ ਨੂੰ ਖੁੱਲਾ ਛੱਡਣਾ ਚਾਹੁੰਦੇ ਵੀ ਲੁੱਟੋ ਜਿੰਨਾ ਲੁੱਟਿਆ ਜਾਂਦਾ। ਉਹ ਉਸ ਤੇ ਅਸੀਂ ਕਾਬੂ ਪਾਣਾ ਚਾਹੁੰਦੇ ਹਾਂ, ਲੋਕਾਂ ਤੱਕ ਤੁਹਾਡੇ ਰਾਹੀਂ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਰੋਇਲ ਅਪਾਰਟਮੈਂਟ ਪ੍ਰੀਮੀਅਮ ਹੈ। ਅਜਿਹੇ ਕਈ ਪ੍ਰੋਜੈਕਟ ਨੇ ਜਿਨ੍ਹਾਂ ਨੂੰ ਅਸੀਂ ਵਾਰੀ-ਵਾਰੀ ਹਰੇਕ ਨੂੰ ਅੱਗੇ ਲੈ ਕੇ ਆਏ ਹਾਂ, ਪਿਛਲੇ ਕਈ ਸਾਲਾਂ ਤੋਂ ਲੈ ਕੇ ਆ ਰਹੇ ਔਰ ਲੋਕੀ ਜਾਗਰੂਕ ਵੀ ਹੋਏ ਨੇ। ਮੈਨੂੰ ਬਹੁਤ ਫੋਨ ਆਉਂਦੇ ਨੇ ਧੰਨਵਾਦ ਦੇ ਵੀ ਸ਼ੁਕਰੀਆ ਤੁਸੀਂ ਸਾਨੂੰ ਬਚਾ ਲਿਆ ਉਹ ਪ੍ਰੋਜੈਕਟ ਤੋਂ। ਤੇ ਹੁਣ ਵੀ ਜਿਹੜੇ ਪ੍ਰੋਜੈਕਟ ਜਾਂ ਐਸੇ ਪ੍ਰੋਜੈਕਟ ਤੋਂ ਅਸੀਂ ਕਹਿੰਦੇ ਹਾਂ ਕਿ ਲੋਕ ਬਚਣ, ਲੋਕਾਂ ਦੀ ਬਹੁਤ ਔਖੀ ਕਮਾਈ ਹੈ ਤੇ ਉਹਨਾਂ ਨੂੰ ਬਚਾਉਣ ਵਾਸਤੇ।
ਤੁਸੀਂ ਕਹਿੰਦੇ ਲੋਕ ਇਸ ਪ੍ਰੋਜੈਕਟ ਦੇ ਵਿੱਚ ਪੈਸਾ ਨਾ ਲਗਾਉਣ, ਪਰ ਜਿਨ੍ਹਾਂ ਦਾ ਆਲਰੇਡੀ ਪੈਸਾ ਇਸ ਦੇ ਵਿੱਚ ਲੱਗਿਆ ਹੋਇਆ ਹੈ ਉਹਨਾਂ ਦਾ ਕੀ ਬਣੂਗਾ?
ਸਰ ਉਹਨਾਂ ਨੇ ਕੇਸ ਪਾਏ ਹੋਏ ਨੇ, ਇਹਨਾਂ ਨੇ ਤੁਹਾਡੇ ਤੱਕ ਲੈ ਕੇ ਨਹੀਂ ਆਉਂਦੇ। ਮੇਰੇ ਕੋਲ ਕੇਸਾਂ ਦੀ ਲਿਸਟ ਵੀ ਹੈਗੀ ਹੈ, ਮੇਰੇ ਕੋਲ ਬੰਦਿਆਂ ਦੇ ਫੋਨ ਨੰਬਰ ਹੀ ਮੈਂ ਤੁਹਾਨੂੰ ਹੁਣ ਦੇ ਕੇ ਜਾਵਾਂਗਾ ਜਿਨ੍ਹਾਂ ਨੇ ਕੇਸ ਪਾਏ ਹੋਏ ਨੇ, ਲੇਕਿਨ ਉਹ ਇਹ ਕਹਿੰਦੇ ਨੇ ਕਿ ਅਸੀਂ ਵੀ ਕਿੱਥੇ ਜਾਈਏ, ਸਾਡੀ ਅਫਸਰ ਕੋਈ ਸੁਣਵਾਈ ਨਹੀਂ ਕਰਦਾ ਤਾਂ ਕੋਰਟ 'ਚ ਬਸ ਉਹ ਕੋਰਟ ਦੇ ਵਿੱਚ ਚੱਲੀ ਜਾਂਦਾ। ਇਹਨੇ ਝੂਠ ਬੋਲਿਆ ਕਿ ਮੇਰਾ ਕੋਰਟ 'ਚ ਕੋਈ ਕੇਸ ਨਹੀਂ ਚੱਲ ਰਿਹਾ। ਕੋਰਟ ਦੇ ਕੇਸ ਮੈਂ ਤੁਹਾਨੂੰ ਨੰਬਰ ਵੀ ਦੇ ਦਿਆਂਗਾ ਸਾਰੇ ਦੇ, ਦੋ ਹਜ਼ਾਰ ਸਤਾਰਾਂ ਦੇ, ਸੋਲਾਂ ਦੇ ਸਾਰੇ ਕੇਸ ਚੱਲੀ ਜਾਂਦੇ ਨੇ। ਅੱਜ ਵੀ ਕੇਸ ਪੈਂਡਿੰਗ ਚੱਲ ਰਹੇ ਨੇ, ਲੋਕ ਵਿਚਾਰੇ ਲੜਾਈਆਂ ਲੜ ਰਹੇ ਨੇ ਕੋਰਟ ਦੇ ਵਿੱਚ, ਔਰ ਇਹ ਕਹਿ ਰਹੇ ਕਿ ਕੋਰਟ ਕੇਸ ਨਹੀਂ ਚੱਲ ਰਿਹਾ। ਝੂਠੇ ਐਫੀਡੇਵਿਟ ਦੇ ਕੇ, ਜਿਹਨੂੰ ਪਿੱਛੇ ਜੀਰਕਪੁਰ ਈਓ ਨੇ ਖੁਦ ਮੰਨਿਆ ਕਿ ਇਹਨੇ ਗਲਤ ਐਫੀਡੇਵਿਟ ਦੇ ਕੇ ਸਾਥੋਂ ਪਾਸ ਕਰਾਇਆ, ਟੈਕਨੀਕਲ ਡਿਪਾਰਟਮੈਂਟ ਜੋ ਹੈ ਐਸਟੀਪੀਓ ਨੇ ਪਾਸ ਕਰਤੇ।
ਸੁਖਦੇਵ ਜੀ, ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਵੀ ਆਪਣੇ ਵੱਲੋਂ ਅਧਿਕਾਰੀਆਂ ਦੇ ਨਾਲ, ਜਿਹੜੇ ਉੱਚ ਅਧਿਕਾਰੀ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਕੋਲੋਂ ਵੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਨਾਂ ਦਾ ਜਿੱਥੋਂ ਤੱਕ ਸਾਨੂੰ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦਾ ਕਹਿਣਾ ਸਾਡੀ ਕਾਰਵਾਈ ਤਾਂ ਚੱਲਦੀ ਪਈ ਹੈ, ਅਸੀਂ ਤਾਂ ਲਗਾਤਾਰ ਉੱਪਰੋਂ ਜਿਹੜੀਆਂ ਜੋ ਵੀ ਕਾਰਵਾਈ ਹੁੰਦੀ ਹੈ, ਚਾਹੇ ਉਹ ਥਰੂ ਲੈਟਰ ਦੇ ਹੋਵੇ, ਚਾਹੇ ਉਹ ਥਰੂ ਵਰਬਲੀ ਹੋਵੇ, ਚਾਹੇ ਉਹ ਥਰੂ ਕਿਸੇ ਵੀ ਚੈਨਲ ਦੇ ਥਰੂ ਹੋਵੇ, ਸਾਡੀ ਤਾਂ ਕਾਰਵਾਈ ਜਾਰੀ ਹੈ।
ਮੈਂ ਪ੍ਰਹਲਾਦ ਜੀ ਤੁਹਾਨੂੰ ਪਹਿਲਾਂ ਜ਼ਿਕਰ, ਇੱਕ ਮੈਂ ਤੁਹਾਨੂੰ ਇਹ ਚੀਜ਼ ਦਿਖਾਣਾ, ਜੇਕਰ ਇਹ ਕਾਰਵਾਈ ਚੱਲ ਰਹੀ ਹੈ, ਮੈਂ ਮੰਨ ਰਿਹਾ ਬਿਲਕੁਲ ਕਾਗਜ਼ਾਂ 'ਚ ਕਾਰਵਾਈ ਚੱਲ ਰਹੀ ਨਾ ਜੀ, ਇਹ ਵੀ ਕਾਗਜ਼ ਪਏ ਨੇ ਸਾਰੇ,
ਸਰਕਾਰੀ ਕੰਮ ਹੈ, ਕਾਗਜ਼ਾਂ ਦੇ ਥਰੂ ਹੀ ਚੱਲੂਗਾ ਜੀ।
ਬਸ ਸਿਰਫ ਕਾਗਜ਼ਾਂ 'ਚ ਕੰਮ ਚੱਲੇਗਾ ਨਾ ਜੀ। ਕਾਗਜ਼ਾਂ ਦੇ ਵਿੱਚ ਅਗਰ ਕੰਮ ਚੱਲੇਗਾ, ਇਹਨਾਂ ਨੂੰ ਪਤਾ ਲੱਗ ਗਿਆ, ਫਿਰ ਇੱਕ ਕਾਗਜ਼ ਇਹ ਕਿਉਂ ਨਹੀਂ ਦਿੰਦੇ ਕਿ ਵੀ ਇਸ ਪ੍ਰੋਜੈਕਟ ਨੂੰ ਇੱਕ ਵਾਰੀ ਸਟੇ ਕਰ ਦਿੱਤਾ ਜਾਵੇ ਜਦੋਂ ਤੱਕ ਇਨਕੁਆਇਰੀ ਚੱਲੀ ਜਾਂਦੀ ਹੈ? ਇਹਦੀ ਸੇਲ ਪਰਚੇਜ ਬੰਦ ਕਰ ਦੇਣ। ਮੈਂ ਕਿਹਾ ਤਹਿਸੀਲਦਾਰ ਨੂੰ ਲਿਖ ਦਿਓ ਵੀ ਜਦੋਂ ਤੱਕ ਇਹਦੀ ਇਨਕੁਆਇਰੀ ਚੱਲ ਰਹੀ ਹੈ ਇੱਕ ਵਾਰੀ ਰਜਿਸਟਰੀਆਂ ਬੰਦ ਕਰ ਦਿਓ ਤਾਂ ਕਿ ਲੋਕ ਨਾ ਫਸਣ, ਲੋਕ ਨਾ ਮਰਨ ਵਿਚਾਰੇ, ਜਿਨ੍ਹਾਂ ਦੇ ਇੰਨੇ ਰੁਪਈਏ ਲੱਗੇ ਹੋਏ ਨੇ ਪੰਦਰਾਂ ਸਾਲਾਂ ਤੋਂ, ਲੋਕਾਂ ਨੇ ਸੁਸਾਈਡ ਕਰ ਲਿਆ, ਉਹਨਾਂ ਨੂੰ ਤਾਂ ਬਚਾਓ ਨਾ ਇੱਕ ਵਾਰੀ।
ਤੁਹਾਡੀ ਲੜਾਈ ਇਹ ਹੈ ਕਿ ਜਿਹੜੇ ਉਸ ਪ੍ਰੋਜੈਕਟ ਦੇ ਵਿੱਚ ਹੋਰ ਫਲੋਰ ਬਣਾਏ ਗਏ ਨੇ, ਜਿਹੜੇ ਹੋਰ ਉਹਨਾਂ ਵੱਲੋਂ ਮੰਜ਼ਲਾਂ ਬਣਾਈਆਂ ਗਈਆਂ ਨੇ, ਉਹਨਾਂ ਨੂੰ ਨਾ ਬਣਾਇਆ ਜਾਵੇ ਜਾਂ ਉਹਨਾਂ ਨੂੰ ਹਟਾਇਆ ਜਾਵੇ, ਜਿਹੜੇ ਉੱਥੇ ਆਲਰੇਡੀ ਪਾਸ ਨੇ ਉਹੀ ਰਹਿਣ।
ਮੇਰਾ ਇਹ ਹੈ ਜੀ, ਇੱਕ ਤਾਂ ਨਵੇਂ ਬੰਦੇ ਨਾ ਫਸਣ, ਦੂਜੇ ਜਿਹੜੇ ਚੁਰਾਸੀ ਫਲੈਟ ਨੇ, ਚੁਰਾਸੀ ਫਲੈਟਾਂ ਦੇ ਜਿਹੜੇ ਓਨਰ ਨੇ ਉਹਨਾਂ ਨੂੰ ਫਲੈਟ ਮਿਲਣੇ ਚਾਹੀਦੇ ਨੇ।
ਹੂੰ
ਉਹਨਾਂ ਨੂੰ ਫਲੈਟ ਇਹਨਾਂ ਨੇ ਕਿਹਾ ਸੀ ਪੰਦਰਾਂ ਲੱਖ ਰੁਪਏ ਹੋਰ ਲੈ ਕੇ ਬਣਾਵਾਂਗੇ, ਉਹ ਵਿਚਾਰੇ ਫਿਰ ਵੀ ਇਹਨਾਂ ਨੂੰ ਕੋਈ ਛੇ ਲੱਖ, ਦਸ ਲੱਖ, ਬਾਰਾਂ ਲੱਖ ਦੇਣ ਨੂੰ ਤਿਆਰ ਹੋ ਗਏ ਵੀ ਚਲੋ ਕੋਈ ਗੱਲ ਨਹੀਂ, ਸਭ ਹੋਰ ਪੈਸੇ ਲੈ ਲਓ, ਫਲੈਟ ਬਣਾ ਦਿਓ ਸਾਡੇ। ਲੇਕਿਨ ਇਹ ਚੋਰ ਇਹ ਕਿਸ ਤਰੀਕੇ ਦੀ ਠੱਗੀ ਚਾਹੁੰਦੇ ਨੇ? ਉਹਨਾਂ ਤੋਂ ਤਾਂ ਲੈਣਾ ਚਾਹੁੰਦੇ ਨੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਲੱਖ, ਲੇਕਿਨ ਹੋਰ ਪਾਸ ਕਰਾ ਕੇ, ਗਲਤ ਪਾਸ ਕਰਾ ਕੇ, ਇੱਥੇ ਪਾਰਕਿੰਗ ਨਹੀਂ ਹੈ।
ਚੌਧਰੀ ਸਾਹਿਬ, ਗੱਲ ਤਾਂ ਇੱਥੇ ਖੜੀ ਹੁੰਦੀ ਹੈ ਕਿ ਲੋਕ ਪੈਸਾ ਦੇ ਰਹੇ ਨੇ ਤੇ ਉਹ ਲੈ ਰਹੇ ਨੇ, ਤੁਹਾਨੂੰ ਕੀ ਪ੍ਰੋਬਲਮ ਹੋ ਰਹੀ ਹੈ ਇਹਦੇ 'ਚ?
ਸਰ ਇਹ ਪ੍ਰੋਬਲਮ ਸਾਨੂੰ ਸਿਰਫ ਉਹਨਾਂ ਦੀ ਨਹੀਂ ਹੈਗੀ, ਜਿਹੜੇ ਜਿਹੜੇ ਚੁਰਾਸੀ ਨੇ ਉਹਨਾਂ ਨਾਲ ਸਾਡੇ ਕੋਈ ਪ੍ਰੋਬਲਮ ਨਹੀਂ। ਅਗਰ ਉਹ ਦਸ ਲੱਖ ਬਾਰਾਂ ਲੱਖ ਦੇ ਕੇ ਵੀ ਫਲੈਟ ਬਣਾਉਂਦੇ ਨੇ ਤਾਂ ਵੀ ਉਹ ਫਾਇਦੇ 'ਚ ਨੇ, ਉਹ ਦੇਣ ਇਹਨਾਂ ਨੂੰ ਬਣਾਉਣ। ਲੇਕਿਨ ਇਹ ਇਲੀਗਲ ਢੰਗ ਦੇ ਨਾਲ ਮਾਲਕ ਜੀਵਨ ਗਰਗ ਹੈ, ਤਾਂ ਰੋਬਿਨ ਮੰਗਲਾ ਜਾਂ ਗ੍ਰਿਪ ਕਿਵੇਂ ਮਾਲਕ ਬਣ ਗਈ? ਮਾਲਕ ਮਾਲਕ ਇੱਕ ਪਾਰਟੀ ਹੈ ਜਿਹੜੀ ਪਹਿਲਾਂ ਠੱਗੀ ਕਰ ਗਈ।
ਇਹ ਵੀ ਮੰਨ ਲੈਂਦੇ ਆਪਾਂ, ਫਿਰ ਵੀ ਤੁਹਾਨੂੰ ਕੀ ਪ੍ਰੋਬਲਮ ਹੈ? ਜੇ ਜੀਵਨ ਗਰਗ ਬਣਾਵੇ ਚਾਹੇ ਰੋਬਿਨ ਮੰਗਲਾ ਬਣਾਵੇ, ਤੁਹਾਨੂੰ ਕੀ ਪ੍ਰੋਬਲਮ ਹੈ ਇਹਦੇ ਵਿੱਚ?
ਸਾਨੂੰ ਪ੍ਰੋਬਲਮ ਸਿਰਫ ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਕਹਿੰਦੇ ਚੁਰਾਸੀ ਫਲੈਟਾਂ ਨੂੰ ਬਣਾਓ, ਚੁਰਾਸੀ ਨੂੰ ਜੋ ਕੋਈ ਫਰਕ ਨਹੀਂ ਸਾਨੂੰ। ਲੇਕਿਨ ਉੱਥੇ ਜਦੋਂ ਇੱਕ ਪਾਰਕਿੰਗ ਨਹੀਂ ਹੈ, ਸੜਕ ਤੇ ਇਹਨਾਂ ਨੇ ਕਬਜ਼ਾ ਕਰ ਲਿਆ, ਸੜਕ ਤੇ ਚਾਰ ਸ਼ੋਰੂਮ ਬਣਾਤੇ, ਸੜਕ ਤੇ ਪਹਿਲਾਂ ਹੀ ਉਹ ਚੁਰਾਸੀ ਫੁੱਟ ਦੇ ਸੀ, ਉਹਨੂੰ ਛੱਡ ਕਰ ਦਿੱਤਾ ਗਿਆ। ਇਹ ਚੁਰਾਸੀ ਫੁੱਟ ਦੇ ਉੱਪਰ ਪ੍ਰੋਜੈਕਟ ਪਾਸ ਹੈ, ਜਿਹੜਾ ਇਹ ਪ੍ਰੋਜੈਕਟ ਚੁਰਾਸੀ ਫੁੱਟ ਤੇ ਪਾਸ ਹੈ। ਅੱਜ ਉੱਥੇ ਚਾਲੀ ਫੁੱਟ ਕਰਤੀ ਸੜਕ,
ਇਹ ਤੁਹਾਨੂੰ ਨਜ਼ਰ ਆਉਂਦਾ, ਅਫਸਰਾਂ ਨੂੰ ਨਹੀਂ ਨਜ਼ਰ ਆਉਂਦਾ?
ਅਫਸਰਾਂ ਨੂੰ ਆਉਂਦਾ ਹੈ, ਅਫਸਰਾਂ ਨੇ ਨੋਟਿਸ ਦਿੱਤਾ ਜੀ। ਦੇਖੋ, ਮੇਰੇ ਕੋਲ ਨੋਟਿਸ ਹੈਗਾ, ਇਹਨਾਂ ਨੇ ਨੋਟਿਸ ਦਿੱਤਾ ਹੈ ਉਸ ਨੂੰ ਵੀ ਤੂੰ ਇਹ ਗਲਤ ਕੀਤਾ ਹੈ। ਗ- ਅਹ ਮੇਰੇ ਕੋਲ ਮੈਂ ਤੁਹਾਨੂੰ ਹੁਣੇ ਦੇ ਦਿੰਦਾ ਜੀ। ਉਹਦੇ ਵਿੱਚ ਉਹਨਾਂ ਸਪੈਸ਼ਲ ਕਿਹਾ ਕਿ ਤੂੰ ਇਹ ਗਲਤ ਕੀਤਾ, ਨੋਟਿਸ ਦਿੱਤਾ ਇੱਕ ਸੌ ਪਚਾਨਵੇਂ ਡੀ ਦਾ, ਤੁਹਾਨੂੰ ਮੈਂ ਦੇ ਦਿਆਂ, ਹੁਣੇ ਦੇਵਾਂਗਾ, ਤੁਸੀਂ ਆਪਦੇ ਉਹਦੇ ਚਲਾਇਆ ਜੇ। ਇੱਕ ਸੌ ਪਚਾਨਵੇਂ ਡੀ ਦਾ ਨੋਟਿਸ ਦਿੱਤਾ ਦੁਕਾਨਾਂ ਵਾਸਤੇ ਵੀ ਤੂੰ ਦੁਕਾਨਾਂ ਗਲਤ ਪਾਸ ਕੀਤੀਆਂ ਨੇ, ਕਰਵਾ- ਅ, ਅ, ਕਰ ਤੁਝੇ ਜੀ ਕਿਹਾ ਸੀ ਤੈਨੂੰ, ਤੇ ਉਹਦੀ ਥਾਂ ਤੇ ਤੂੰ ਹੋਰ ਕੁਝ ਬਣਾਤਾ।
ਹਾਂ, ਨਗਰ ਕੌਂਸਲ ਦੇ।
ਨਗਰ ਕੌਂਸਲ ਇਹੋ ਜ਼ੀਰਕਪੁਰ ਦੀ ਅ, ਚਿੱਠੀ ਹੈ ਜੀ, ਮੈਂ ਕੋਈ ਆਪਦੀ ਕੋਈ ਚਿੱਠੀ ਨਹੀਂ ਦਿਖਾਵਾਂਗਾ।
ਹੂੰ
ਮੈਂ ਚਿੱਠੀ ਦੇਣ ਵਾਲਾ ਕੌਣ ਹੁੰਦਾ ਜੀ? ਉਹ ਸਾਰੇ ਮੈਂ ਤਾਂ ਹੁਣੇ ਮੈਂ ਪੇਪਰਾਂ ਦੇ ਵਿੱਚ ਹੀ ਮੇਰੇ ਕੋਲ ਹੈਗੀ ਹੈ, ਮੈਂ ਤੁਹਾਨੂੰ ਉਹ ਪੇਪਰ ਦੇਵਾਂਗਾ। ਉਹਦੇ ਵਿੱਚ ਈਓ ਨੇ ਅ, ਖੁਦ ਕਿਹਾ ਇਹਨੂੰ ਵੀ ਇਹ ਤੇਰੇ ਇਹ ਜਲਦ ਇਹ ਤੋਂ ਠੀਕ ਕਰ ਦੇ, ਨਹੀਂ ਤਾਂ ਅਸੀਂ ਕਾਰਵਾਈ ਕਰਾਂਗੇ। ਮੈਂ ਕੋਈ
ਚੌਧਰੀ ਸਾਹਿਬ, ਰਾਇਲ ਅਪਾਰਟਮੈਂਟ ਵਾਲਿਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਕਈ ਤਰ੍ਹਾਂ ਦੇ ਐਲੀਗੇਸ਼ਨ ਲਗਾਏ ਜਾਂਦੇ ਨੇ। ਹਾਲਾਂਕਿ ਕਈ ਪਲੇਟਫਾਰਮਸ ਤੇ ਆ ਕੇ ਤੁਸੀਂ ਇਹ ਇਸ ਬਾਰੇ ਆਪਣੀ ਪ੍ਰਤੀਕਿਰਿਆ ਵੀ ਦੇ ਚੁੱਕੇ ਹੋ, ਪਰ ਸਾਡੇ ਚੈਨਲ ਦੇ ਉੱਤੇ ਅੱਜ ਤੁਹਾਡਾ ਇੰਟਰਵਿਊ ਚੱਲਦਾ ਪਿਆ, ਤੁਸੀਂ ਕਿਵੇਂ ਕਾਊਂਟਰ ਕਰਨ ਕਰੋਗੇ? ਉਹਨਾਂ ਵੱਲੋਂ ਇੱਕ ਆਡੀਓ ਰਿਲੀਜ਼ ਕੀਤੀ ਜਾਂਦੀ ਹੈ, ਉਸ ਦੇ ਵਿੱਚ ਵੀ ਬਹੁਤ ਕੁਝ ਬੋਲਿਆ ਜਾਂਦਾ ਹੈ, ਉਹਨਾਂ ਵੱਲੋਂ ਡਾਕੂਮੈਂਟਸ ਦਿਖਾਏ ਜਾਂਦੇ ਨੇ, ਉਹ ਉਸ ਵਿੱਚ ਉਹਨਾਂ ਨੇ ਇਹ ਦੱਸਿਆ ਕਿ ਅਸਾ ਸਾਡਾ ਪ੍ਰੋਜੈਕਟ ਬਿਲਕੁਲ ਸਹੀ ਹੈ, ਕਿਸੇ ਤਰ੍ਹਾਂ ਦੀ ਕੋਈ ਖਾਮੀ ਨਹੀਂ ਹੈ। ਤੁਸੀਂ ਕੀ ਕਹੋਗੇ ਇਹਦੇ ਤੇ?
ਦੇਖੋ, ਇੱਕ ਪ੍ਰੋਜੈਕਟ ਦੀ ਗੱਲ ਕਰੀਏ, ਇੱਕ ਇਹਨਾਂ ਦੀ ਆਡੀਓ ਕਲਿੱਪ ਦੀ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਦੀ ਗੱਲ ਜਾਂ ਉੱਨੀ ਦੀ ਗੱਲ ਹੋਏਗੀ, ਦੋ ਹਜ਼ਾਰ ਅਠਾਰਾਂ ਉੱਨੀ, ਅਸੀਂ ਅੱਛੇ ਜਿਵੇਂ ਬਹਿੰਦੇ ਸੀ, ਕੋਈ ਆਪਾਂ ਬੈਠੇ ਹਾਂ, ਗੱਲਬਾਤ ਕਰ ਰਹੇ ਹਾਂ, ਕੋਈ ਵੀ ਗੱਲਬਾਤ ਕਰ ਰਹੇ ਹਾਂ, ਮੈਂ ਦਸ ਬੰਦਿਆਂ ਨਾਲ ਗੱਲ ਕਰ ਰਿਹਾ ਦਸ ਦਿਨਾਂ 'ਚ, ਇਹਨਾਂ ਨੇ ਸਾਰਿਆਂ ਦੀ ਰਿਕਾਰਡਿੰਗ ਨੂੰ ਲੈ ਕੇ ਉਹਦੀ ਕਲਿੱਪਾਂ ਤਿਆਰ ਕਰਕੇ ਉਹ ਹੁਣ ਕੋਰਟ 'ਚ ਉਹਨਾਂ ਨੂੰ ਜਵਾਬ ਦੇਣਾ ਪਏਗਾ, ਐਸਐਸਪੀ ਸਾਹਿਬ ਨੂੰ ਵੀ, ਅਸੀਂ ਵਿਜੀਲੈਂਸ ਨੂੰ ਵੀ, ਔਰ ਅਸੀਂ ਕੋਰਟ ਦੇ ਵਿੱਚ, ਡੇਰਾਬੱਸੀ ਕੋਰਟ ਦੇ ਵਿੱਚ ਵੀ ਇਹ ਕੇਸ ਪਾ ਰਹੇ ਹਾਂ ਵੀ ਜਿਹੜੀ ਉਹ ਇਹਨੇ ਬਣਾਈ ਏ, ਐਡਿਟ ਕੀਤੀ ਏ, ਉਹਦੀ ਕਾਪੀ ਇਹਨੂੰ ਮੰਗਵਾਈ ਜਾਵੇ, ਉਹ ਇਹਨੂੰ ਜਵਾਬ ਦੇਣਾ ਪਏਗਾ ਉੱਥੇ। ਦੇਖੋ, ਕਿਸੇ ਦੀ ਚੀਜ਼ ਨੂੰ ਚਲਾਉਣਾ ਅੱਗੇ ਕਿਸ ਤਰੀਕੇ ਨਾਲ ਚਲਾਉਣਾ, ਆਪਾਂ ਬੈਠੇ ਹਾਂ, ਆਪਾਂ ਆਪਸ ਸੌ ਗੱਲਾਂ ਕਰਦੇ ਹਾਂ। ਉਸ ਟਾਈਮ ਸਾਡੀ ਕੀ, ਅਸੀਂ ਕਿੰਨੇ ਸਾਲ ਪੁਰਾਣੀ ਗੱਲ ਹੈ ਦੋ ਹਜ਼ਾਰ ਉੱਨੀ, ਜਦੋਂ ਕੋਈ ਇਹਦਾ ਕੋਈ ਪ੍ਰੋਜੈਕਟ ਨਹੀਂ ਸੀ, ਐਸਾ ਕੁਝ ਵੀ ਨਹੀਂ ਸੀਗਾ।
ਨਾਲੇ ਆਡੀਓ ਦੀ ਆਥੈਂਟਿਸਿਟੀ ਕੀ ਹੈ, ਉਸ ਬਾਰੇ ਵੀ ਜਾਣਨੀ ਕਰ।
ਉਹ ਕੋਰਟ ਦੱਸੂਗਾ ਜੀ, ਉਹ ਇਹਨੂੰ ਕੋਰਟ ਪੁੱਛੇਗਾ। ਮੈਂ ਕੋਈ ਐਸੀ ਗੱਲ ਨਹੀਂ ਕਰਦਾ, ਜਾਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਕੀਤੀ ਅਸੀਂ ਜਾਂ ਕੋਰਟ ਪੁੱਛੂ ਉਹਦੇ ਕੋਲੋਂ। ਉਹਦੇ ਨਾਲ ਇੱਕ ਪੱਤਰਕਾਰ ਵੀ ਰਲਿਆ ਹੈ, ਜਿਨ੍ਹਾਂ ਨੇ ਐਡਿਟ ਕੀਤੀ ਹੈ, ਜੋ ਮੇਰੇ ਤੇ ਕੇਸ ਵੀ ਪਾਇਆ ਉਹ ਵੀ ਐਡਿਟ ਕੀਤੀ ਹੈ, ਐਡਿਟ ਸਾਰਾ ਕੁਝ ਐਡਿਟ ਕਰਕੇ ਕੀਤਾ ਹੋਇਆ, ਉਹ ਸਭ ਕੁਝ ਪੇਸ਼ ਕਰਨਾ ਪਏਗਾ,
ਉਹ ਜਿਹੜੀ ਐਡਿਟ ਵੀ ਹੋਊਗੀ, ਉਹ ਜਦੋਂ ਜਾਊਗੀ ਜਾਂਚ ਵਾਸਤੇ, ਉਹਦੇ ਵਿੱਚ ਉਹ ਸਾਫ਼ ਪਤਾ ਲੱਗ ਜਾਊਗਾ ਜੇ ਐਡਿਟ।
ਸਾਰਾ ਕੁਝ ਓਰੀਜਨਲ ਮੰਗਣਗੇ ਜੀ ਉਹ। ਇਹ ਇਹ ਇਹਨਾਂ ਦੀ ਇਹਨਾਂ ਨੂੰ ਅਸੀਂ ਸ਼ਾਇਦ ਵੀ ਇਹ ਚੁੱਪ ਕਰਕੇ ਬਹਿ ਜਾਏਗਾ, ਮੈਂ ਬਹਿਣ ਵਾਲਿਆਂ ਚੋਂ ਨਹੀਂ ਹੈਗਾ, ਨਾ ਮੈਂ ਇਹਨਾਂ ਵਰਗਾ ਕੋਈ ਠੱਗ ਚੋਰ ਹੈਗਾ ਵੀ ਜਿਹੜਾ ਮੈਂ ਇਹਨਾਂ ਦੇ ਕਿਸੇ ਲਾਲਚ ਚ ਆਵਾਂਗਾ।
ਹੂੰ ਹੂੰ
ਇਹਨਾਂ ਨੇ ਹੁਣ ਤੁਹਾਨੂੰ ਇੱਕ ਜ਼ਿਕਰ ਕੀਤਾ ਸੀ ਉਦੋਂ, ਤੁਹਾਨੂੰ ਇੱਕ ਗੱਲ ਪੁੱਛਣੀ ਨਹੀਂ ਰਹੀ ਯਾਦ, ਤੁਹਾਨੂੰ ਇਹਨਾਂ ਨੇ ਇਹ ਗੱਲ ਕਹਿਤੀ ਕਿ ਇਹ ਜਿਹੜੇ ਅਸੀਂ ਇਹ ਦਿੱਤੇ ਨੇ, ਇਹ ਤਾਂ ਅਸੀਂ ਦਿੱਤੇ ਨੇ, ਪੱਕੀ ਗੱਲ ਹੈ।
ਹੂੰ
ਇਹਨਾਂ ਤੇ ਡੇਟ ਜਿਹੜੀ ਗਿਆਰਾਂ ਅੱਠ ਦੋ ਹਜ਼ਾਰ ਵੀਹ ਪਾਈ, ਇਹ ਜਿਹੜੇ ਇਹਨਾਂ ਨੇ ਐਫੀਡੇਵਿਟ ਦਿੱਤੇ ਸੀ, ਐਫੀਡੇਵਿਟ 'ਚ ਦਿੱਤਾ ਵੀ ਅਸੀਂ ਕੋਈ ਵੀ ਫਲੈਟ ਨਹੀਂ ਵੇਚਿਆ ਹੋਇਆ।
ਕੀ ਹੈ ਇਹ ਐਫੀਡੇਵਿਟ?
ਗਿਆਰਾਂ ਅੱਠ ਦੋ ਹਜ਼ਾਰ ਵੀਹ ਨੂੰ ਫਲੈਟ ਵੇਚੇ ਸੀ ਇਹਨੇ।
ਜਦੋਂ ਕੰਪਨੀ ਨਹੀਂ ਬਣੀ, ਦੋ ਹਜ਼ਾਰ ਇੱਕੀ ਚ ਕੰਪਨੀ ਬਣ ਰਹੀ ਹੈ, ਦੋ ਹਜ਼ਾਰ ਤੇਈ ਦੇ ਵਿੱਚ ਇਹ ਬਾਈ ਚ ਰਜਿਸਟਰੀ ਕਰਵਾ ਰਹੇ ਨੇ, ਤੇਈ ਚ ਨਕਸ਼ੇ ਪਾਸ ਕਰਾ ਰਹੇ ਨੇ, ਇਹ ਦੋ ਹਜ਼ਾਰ ਵੀਹ ਦੇ ਵਿੱਚ ਫਲੈਟ ਕਿਵੇਂ ਦੇ ਰਹੇ ਨੇ?
ਪਰ ਉਹ ਤਾਂ ਕਹਿ ਰਹੇ ਆ ਇਹ ਹਿਊਮਨ ਐਰਰ ਕਰਕੇ।
Sir, human error human error ਤਾਂ ਫਿਰ ਐਸਟੀਪੀ ਵੀ ਕਹਿ ਦੇਗਾ ਵੀ ਹਿਊਮਨ ਐਰਰ ਚ ਪਾਸ ਕਰ ਬੈਠੇ ਆ ਜੀ। ਇਹ ਐਡਾ ਵੱਡਾ ਬਿਲਡਰ ਕੀ ਇੱਕ ਤੇ ਚਲੋ ਕਰ ਦੇਵੇਗਾ, ਦੂਜੀ ਤੇ ਵੀ ਡੇਟ ਗਲਤ ਪਾ ਦੇਗਾ, ਤੀਜੇ ਤੇ ਵੀ ਗਲਤ ਪਾ ਦੇਗਾ, ਚੌਥੇ ਤੇ ਵੀ ਪਾ ਦੇਗਾ। ਪੰਦਰਾਂ ਨੇ ਪੰਦਰਾਂ ਦੇ ਉੱਪਰ ਡੇਟ ਗਲਤ ਪੈ ਰਹੀ ਹੈ। ਜੇ ਡੇਟ ਗਲਤ ਪੈ ਗਈ ਹੈ ਤਾਂ ਅੱਜ ਚਾਰ ਸਾਲਾਂ ਬਾਅਦ ਇਹਨਾਂ ਨੂੰ ਡੇਟ ਨਹੀਂ ਪਤਾ ਲੱਗੀ ਜਾਂਦੀ? ਡੇਟ ਅੱਜ ਠੀਕ ਕਰਕੇ ਦਿਖਾਣਾ, ਫਿਰ ਇਹਨਾਂ ਕੋਲ ਲਿਆ ਜਾਏਗਾ ਪੈਸਾ ਕੁਛ। ਜੇ ਮੰਨ ਲਓ ਇਹ ਮਹਾਵੀਰ ਸਿੰਗਲਾ ਹੈ, ਇਹ ਹਾਊਸ ਨੰਬਰ ਪੰਦਰਾਂ ਸੌ ਪੰਜਾਹ ਸੈਕਟਰ ਇੱਕੀ ਹੈਗਾ ਨਾ ਜੀ ਇਹ, ਇਹਨੂੰ ਪੁੱਛੋ, ਉਹਦੇ ਕੋਲ ਵੀ ਲੈਟਰ ਹੈ। ਉਹ ਵੀ ਬੇਵਕੂਫ ਨਹੀਂ ਹੋਊਗਾ ਜਿਹੜਾ ਅਗਲਾ ਲੈਣ ਵਾਲਾ, ਉਹ ਵੀ ਮੈਨੂੰ ਕੋਈ ਪੇਪਰ ਦੇਵੇ, ਮੈਂ ਡੇਟ ਵੇਖ ਕੇ, ਸਰ ਮੈਨੂੰ ਡੇਟ ਇਹ ਵਾਲੀ ਡੇਟ ਚੇਂਜ ਕਰੋ। ਉਹਨੂੰ ਵੀ ਮਾਲਕ ਨੂੰ ਨਹੀਂ ਪਤਾ। ਇਹਨਾਂ ਦੇ ਸਾਰੇ ਜਿਨ੍ਹਾਂ ਦੋ ਜਣਿਆਂ ਨੇ ਥੱਲੇ ਸਾਈਨ ਮਾਰੇ ਨੇ, ਇਹਨਾਂ ਨੂੰ ਡੇਟ ਦਾ ਨਹੀਂ ਪਤਾ ਕਿ ਅਸੀਂ ਦੋ ਹਜ਼ਾਰ ਤੇਈ ਚ ਬਣਾ ਰਹੇ ਹਾਂ, ਦੋ ਹਜ਼ਾਰ ਵੀਹ ਦੇ ਸਾਈਨ ਕਰ ਰਹੇ ਹਾਂ ਐਵੇਂ।
ਤੁਸੀਂ ਮਿਲੇ ਹੋ ਇਹਨਾਂ ਨੂੰ ਜਾ ਕੇ?
ਨਾ, ਮੈਂ ਹਜੇ ਤੱਕ ਕੋਈ ਮਿਲਿਆ ਨਹੀਂ, ਲੇਕਿਨ ਅਸੀਂ ਸਾਡੀ ਇਹ ਕੋਖ ਰਹੇਗੀ। ਸਾਡਾ ਇਹ ਮਕਸਦ ਨਹੀਂ ਹੈ ਸਾਨੂੰ ਇਹਨਾਂ ਨੂੰ ਮਿਲਣ ਦਾ। ਸਾਡਾ ਮਤਲਬ ਸਿਰਫ ਇਹ ਮਕਸਦ ਹੈ ਕਿ ਲੋਕ ਬਚਣ, ਜਿਹੜੇ ਚੁਰਾਸੀ ਬੰਦੇ ਨੇ ਉਹ ਆਪਦਾ ਹੱਕ ਲੈਣ, ਅਸੀਂ ਉਹਨਾਂ ਦੇ ਨਾਲ ਖੜੇ ਰਹਾਂਗੇ, ਬਾਕੀ ਲੋਕ ਬਚਣ।
ਇਹ ਸਰਕਾਰ ਨੂੰ ਵੀ ਚੂਨਾ ਲਾ ਰਹੇ ਨੇ ਜੀ।
ਸਰਕਾਰ ਨੂੰ ਖੂਬ ਚੂਨਾ ਲੱਗ ਰਿਹਾ ਜੀ, ਹਰ ਤਰੀਕੇ ਦਾ ਲੱਗ ਰਿਹਾ। ਜਿਵੇਂ ਹੁਣ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਇਹ ਲੈਣਾ ਪਏਗਾ, ਪੋਲਿਊਸ਼ਨ ਦਾ ਲੈਣਾ ਪਏਗਾ, ਪੋਲਿਊਸ਼ਨ ਦੀਆਂ ਫੀਸਾਂ, ਪੋਲਿਊਸ਼ਨ ਦਾ ਇਹਨਾਂ ਨੂੰ ਮਿਲ ਹੀ ਨਹੀਂ ਸਕਦਾ, ਕਿਸੇ ਵੀ ਹਾਲਤ 'ਚ ਮਿਲ ਹੀ ਨਹੀਂ ਸਕਦਾ। ਫਾਇਰ ਦਾ ਇਹਨਾਂ ਨੂੰ ਮਿਲ ਹੀ ਨਹੀਂ ਸਕਦਾ। ਜੋ ਦੇਤਾ ਡੇਰਾ ਬੱਸੀ ਵਾਲੇ ਨੇ, ਉਹਨਾਂ ਤੇ ਵੀ ਕਾਰਵਾਈ ਹੋਏਗੀ। ਉਹਦੇ ਵਿੱਚ ਜਗ੍ਹਾ ਹੀ ਨਹੀਂ ਹੈ ਟੱਪਣ ਦੀ ਗੱਡੀ ਦੀ।
ਇੰਨੇ ਡਾਕੂਮੈਂਟਸ ਤੁਸੀਂ ਲੈ ਕੇ ਇੱਥੇ ਪ੍ਰੈਸ ਮਤਲਬ ਇੰਟਰਵਿਊ ਕਰ ਰਹੇ ਹੋ, ਇਹਨਾਂ ਨੂੰ ਕੋਰਟ 'ਚ ਕਿਉਂ ਨਹੀਂ ਤੁਸੀਂ ਦਿਖਾਉਂਦੇ?
ਕੋਰਟ 'ਚ ਵੀ ਚੱਲ ਰਿਹਾ ਸਾਰਾ ਕੁਝ, ਸਾਡਾ ਸਾਰ ਚੀਜ਼ ਫਾਈਲ ਤਿਆਰ ਹੈ। ਸਾਨੂੰ ਪਤਾ ਸਾਨੂੰ ਇੱਥੋਂ ਨਿਆਂ ਮਿਲਣ ਵਾਲਾ ਕੋਈ ਨਹੀਂ, ਡਿਪਾਰਟਮੈਂਟ ਤੋਂ ਕੋਈ ਨਿਆਂ ਮਿਲਣ ਵਾਲਾ ਨਹੀਂ ਹੈਗਾ। ਇਹ ਸਾਰੇ
ਇਹ ਗੱਲ ਤੁਸੀਂ ਪਹਿਲਾਂ ਵੀ ਸਾਡੇ ਇੰਟਰਵਿਊ ਦੇ ਵਿੱਚ ਕੀਤੀ ਸੀ।
ਬਿਲਕੁਲ, ਮੈਂ ਨਾਮ ਵੀ ਲੈਣਾ ਚਾਹਨਾ। ਮੈਂ ਈਓ ਤੋਂ ਲੈ ਕੇ ਉਸ ਤੋਂ ਥੱਲੇ ਬਿਲਡਿੰਗ ਇੰਸਪੈਕਟਰ ਨੂੰ ਲੈ ਲਓ, building inspector, M E, E O, A D C, director, ਪੰਜੋਂ ਹੀ ਇਹਨੂੰ ਬਚਾਉਣ ਵਿੱਚ ਲੱਗੇ ਹੋਏ ਨੇ ਬਿਲਡਰਾਂ ਨੂੰ। ਏਡੀਸੀ ਨੇ ਬਹੁਤ ਵੱਡਾ ਇੱਕ ਲੈਟਰ ਲਿਖਿਆ ਹੋਇਆ ਇਹਦੇ ਵਿੱਚ, ਉਹ ਇਹ ਪਾਇਆ ਹੋਇਆ ਕਿ ਜੇ ਤੁਸੀਂ ਜਦੋਂ ਤੁਹਾਨੂੰ ਲਾਇਸੈਂਸ ਦਿੰਦੇ ਆ, ਉਹਦੇ 'ਚ ਲਾਈਨਾਂ ਲਿਖੀਆਂ ਹੁੰਦੀਆਂ ਨੇ ਵੀ ਜੇ ਤੁਸੀਂ ਗਲਤ ਬਣਾਓਗੇ ਤਾਂ ਤੁਹਾਡਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਏਗਾ। ਅਸੀਂ ਦਸ ਵਾਰੀ ਰਿਕੁਐਸਟ ਕਰ ਲਈ, ਸਰ ਤੁਸੀਂ ਖੁਦ ਹੀ ਲੈਟਰ ਨੂੰ ਦੇ ਰਹੇ ਹੋ ਵੀ ਤੂੰ ਗਲਤ ਬਣਾ ਰਿਹਾ ਹੈ। ਈਓ ਜੀਰਕਪੁਰ ਲਿਖ ਰਿਹਾ ਵੀ ਤੂੰ ਪ੍ਰੋਜੈਕਟ ਗਲਤ ਬਣਾ ਰਿਹਾ ਹੈ, ਤੇਰੇ ਤੇ ਕਾਰਵਾਈ ਕੀਤੀ ਜਾਵੇਗੀ, ਇੱਕ ਸੌ ਪਚਾਨਵੇਂ ਡੀ ਦਾ ਨੋਟਿਸ ਦੇਤਾ, ਤਾਂ ਇਹਦਾ ਮਤਲਬ ਉਹ ਗਲਤ ਹੈ, ਤਾਂ ਫਿਰ ਤੁਸੀਂ ਉਹਦਾ ਲਾਇਸੈਂਸ ਕਿਉਂ ਨਹੀਂ ਕੈਂਸਲ ਕਰ ਰਹੇ?
ਚੌਧਰੀ ਸਾਹਿਬ, ਇੱਕ ਏਡੀਸੀ ਕੋਲੋਂ ਇੰਨਾ ਟਾਈਮ ਹੁੰਦਾ ਕਿ ਉਹ ਇੱਕੋ ਪ੍ਰੋਜੈਕਟ ਜਾਂ ਇੱਕੋ ਹੀ ਬਿਲਡਰ ਦੇ ਪਿੱਛੇ ਪਿਆ ਰਵੇ? ਤੁਸੀਂ ਸ਼ਿਕਾਇਤ ਦੇਤੀ, ਉਹਨਾਂ ਨੂੰ ਵੀ ਜਾਂਚ ਕਰਨ ਦਾ ਸਮਾਂ ਚਾਹੀਦਾ ਹੈ।
ਸਰ
ਉਹਨਾਂ ਵੱਲੋਂ ਵੀ ਆਪਣੀਆਂ ਜੋ ਵੀ ਜਾਂਚ ਟੀਮਾਂ ਨੇ ਉੱਥੇ ਭੇਜਣਗੇ, ਜਾਂਚ ਕਰਵਾਉਣਗੇ। ਇਹਨੂੰ ਪ੍ਰੋਸੈਸ ਨੂੰ, ਸਰਕਾਰੀ ਕੰਮ ਹੈ, ਥੋੜਾ ਟਾਈਮ ਤਾਂ ਲੱਗਦਾ।
ਸਰ ਦੋ ਸਾਲ ਹੋ ਗਏ, ਇੱਕ ਲਲਿਤ ਕੁਮਾਰ ਗੁਪਤਾ, ਉਹ ਤਿੰਨ ਸਾਲ ਤੋਂ ਲੱਗਿਆ ਹੋਇਆ। ਜਦੋਂ ਦੇ ਨਵੇਂ ਏਡੀਸੀ ਸਾਹਿਬ ਆਏ ਹੋਏ ਨੇ, ਮੈਨੂੰ ਨਹੀਂ ਪਤਾ ਦੋ ਸਾਲ ਹੋਏ ਨੇ ਕਿੰਨੇ ਨੇ, ਕਿੰਨੀਆਂ ਕੰਪਲੇਂਟਸ ਇਹਨਾਂ ਕੋਲ ਨੇ। ਮੈਂ ਵਿਦ ਕੰਪਲੇਂਟ ਡੇਟ ਤੇ ਡੇਟ ਤੇ ਰਸੀਦ ਨੰਬਰ ਵੀ ਦੇਵਾਂਗਾ ਜੀ। ਮੈਂ ਆਪਣੀ ਕੰਪਲੇਂਟ ਵੀ ਦਿਖਾਣਾ ਤੇਈ ਗਿਆਰਾਂ ਦਿੱਤੀ ਹੋਈ। ਸਰ ਕਿਉਂ ਨਹੀਂ ਕਰ ਸਕਦੇ ਹੋ ਉਹਨਾਂ ਦੇ ਹੱਕ 'ਚ? ਜੇ ਉਹ ਇੰਨਾ ਟਾਈਮ ਨਹੀਂ ਹੈਗਾ ਉਹਨਾਂ ਕੋਲ, ਦਿਨ ਦੇ ਪੰਜ ਪੰਜ ਅਗਰ ਲਾਇਸੈਂਸ ਦਿੰਦੇ ਨੇ ਤੇ ਇੱਕ ਲਾਇਸੈਂਸ ਚੈੱਕ ਨਹੀਂ ਕਰ ਸਕਦੇ ਗਲਤ ਦਿੱਤਾ ਗਿਆ, ਇਹਨੂੰ ਕੈਂਸਲ ਕੀਤਾ ਜਾਵੇ। ਇੱਕ ਜਦੋਂ ਰਿਪੋਰਟ ਆਪਾਂ ਆਪਾਂ ਐਪਲੀਕੇਸ਼ਨ ਦੇ ਦਿੰਦੇ ਆ, ਤੁਸੀਂ ਇਹ ਦੇਖ ਰਹੇ ਹੋ ਜਦੋਂ ਇੰਨੇ ਅਫਸਰਾਂ ਨੇ, ਐਸਟੀਪੀ ਨੇ ਔਰ ਡਾਇਰੈਕਟਰ ਨੇ, ਸੈਕਟਰੀ ਜਦੋਂ ਇੰਨਾ ਕੰਮ ਕਰ ਰਹੇ ਨੇ, ਤਾਂ ਇੱਕ ਏਡੀਸੀ ਸਾਹਿਬ ਇੱਥੇ ਕਾਰਵਾਈ ਕਿਉਂ ਨਹੀਂ ਕਰ ਸਕਦੇ? ਜਦੋਂ ਸੈਕਟਰੀ ਨੇ, ਸੈਕਟਰੀ ਐਸਟੀਪੀ ਲਗਾਤਾਰ ਲੈਟਰ ਦੇ ਰਹੇ ਨੇ, ਈਓ ਨੂੰ ਦੇ ਰਹੇ ਨੇ, ਏਡੀਸੀ ਸਾਹਿਬ ਦੇ ਰਹੇ ਨੇ, ਏਡੀਸੀ ਨੂੰ ਲੈਟਰ ਦਿੱਤਾ ਜਾ ਰਿਹਾ ਈਓ ਸਾਹਿਬ ਵੱਲੋਂ, ਅਸੀਂ ਤਾਂ ਦਈਏ ਤਾਂ ਕੋਈ ਗੱਲ ਨਹੀਂ। ਜਦੋਂ ਈਓ ਸਾਹਿਬ ਏਡੀਸੀ ਨੂੰ ਲਿਖ ਰਹੇ ਨੇ ਵੀ ਇਹ ਸਾਹਿਬ ਵਧੀਕੀ ਹੋਈ ਹੋਈ ਹੈ, ਫਿਰ ਕਿਉਂ ਨਹੀਂ ਕਾਰਵਾਈ ਹੋ ਰਹੀ? ਏਡੀਸੀ ਸਾਹਿਬ ਨੂੰ ਮੈਂ ਐਪਲੀਕੇਸ਼ਨ ਦਿੰਦਾ, ਬਾਹਰ ਇੱਕ ਪਰਚੀ ਦਿੰਦਾ ਵੀ ਮਿਲਣ ਆਇਆ ਮੈਂ sukhdevchaudhary Zirakpur, ਕਹਿੰਦੇ ਡੇਢ ਘੰਟਾ ਬਾਅਦ ਮਿਲਾਂਗੇ। ਕਿਆ ਬਾਤ ਹੈ, ਇੰਨਾ ਡਰ ਕਾਹਦਾ ਮੇਰੇ ਕੋਲੋਂ? ਮੈਂ ਇੱਕ ਰਿਕੁਐਸਟ ਹੀ ਕਰਨੀ ਨਾ, ਸਰ ਇਹ ਇਹਦੇ ਤੇ ਕਾਰਵਾਈ ਕਰੋ, ਲੋਕ ਫਸਣਗੇ ਜੀ, ਲੋਕ ਮਰਨਗੇ ਜੀ। ਮੈਂ ਤਾਂ ਸਿਰਫ ਉਹਨਾਂ ਨੂੰ ਰਿਕੁਐਸਟ ਕਰਨ ਜਾਣਾ, ਮੈਂ ਕੋਈ ਅਫਸਰ ਨੂੰ, ਜੇ ਮੈਂ ਏਡੀਸੀ ਨੂੰ ਮਿਲਣਾ ਜਾਂ ਸੈਕਟਰੀ ਸਾਹਿਬ ਨੂੰ, ਸੈਕਟਰੀ ਸਾਹਿਬ ਨੂੰ ਵੀ ਹੱਥ ਜੋੜ ਕੇ ਕਹਿਣਾ, ਈਓ ਨੂੰ ਵੀ ਹੱਥ ਜੋੜ ਕੇ, ਸਰ ਲੋਕ ਮਰਦੇ ਪਏ ਨੇ, ਲੋਕ ਬਚ- ਲੋਕਾਂ ਨੂੰ ਬਚਾ ਲਓ।
ਪਰ ਤੁਹਾਡੇ ਖਿਲਾਫ ਤਾਂ ਵਿਜੀਲੈਂਸ ਦੇ ਵਿੱਚ ਇਹਨਾਂ ਵੱਲੋਂ ਸ਼ਿਕਾਇਤ ਵੀ ਦਿੱਤੀ ਹੋਈ ਹੈ, ਉਸ ਦੀ ਜਾਂਚ ਹੋਗੀ?
ਸਰ ਮੈਂ ਹਾਂ ਤੁਹਾਨੂੰ ਉਹਦਾ ਵੀ ਦੱਸਣਾ, ਮੇਰੇ ਕੋਲ ਆ ਹੁਣ ਤੁਸੀਂ ਗੱਲ ਹੀ ਕਰ ਲਈ, ਇਹ ਪੂਰਾ ਰਿਜ਼ਲਟ ਆਇਆ ਜਿਹੜੀ ਮੈਂ ਆਰਟੀਆਈ ਮੰਗੀ ਹੈ। ਮੈਨੂੰ ਬਾਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਆਰਟੀਆਈ ਮਿਲੀ ਹੈ ਏਡੀਜੀਪੀ ਇੰਟੈਲੀਜੈਂਸ ਤੋਂ, ਜੋ ਸੀਐਮ ਸਾਹਿਬ ਨੇ ਮੇਰੀ ਇਨਕੁਆਇਰੀ ਕਰਾਈ ਸੀ।
ਮੁੱਖ ਮੰਤਰੀ ਵੱਲੋਂ।
ਮੁੱਖ ਮੰਤਰੀ ਨੂੰ ਉਹਨਾਂ ਨੇ ਕੰਪਲੇਂਟ ਕੀਤੀ, ਮੁੱਖ ਮੰਤਰੀ ਨੇ ਏਡੀਜੀਪੀ ਨੂੰ, ਕਿਉਂਕਿ ਇਹਨਾਂ ਨੇ ਕਿਹਾ ਕਿ ਤੁਹਾਡੀ ਆਮ ਆਦਮੀ ਪਾਰਟੀ ਦਾ ਸੀਐਮ ਟੀਮ ਦਾ ਬੰਦਾ ਲੁੱਟੀ ਜਾਂਦਾ ਜੀ ਸ਼ਹਿਰ ਫਲਾਣਾ, ਜੋ ਕੁਛ ਇਹਨਾਂ ਨੇ ਕੀਤਾ। ਇਹਨਾਂ ਨੇ ਦਸ ਪੁਆਇੰਟ ਬਣਾਏ, ਇਹ ਦਸ ਦੇ ਦਸ ਪੁਆਇੰਟ ਦਾ ਇੰਟੈਲੀਜੈਂਸ ਨੇ ਮੈਨੂੰ ਨਹੀਂ ਪਤਾ ਲੱਗਣ ਦਿੱਤਾ। ਹਰ ਬਿਲਡਰ ਕੋਲ, ਹਰ ਅਫਸਰ ਨੂੰ ਮਿਲੇ ਨੇ ਔਰ ਇਹਦੇ ਚ ਲਿਖਿਆ ਹੋਇਆ ਕਿਹੜੇ ਕਿਹੜੇ ਅਫਸਰਾਂ ਨੂੰ ਮਿਲੇ, ਕਿਹੜੇ ਕਿਹੜੇ ਬਿਲਡਰਾਂ ਨੂੰ ਮਿਲੇ, ਕੀ ਕੀ ਉਹਦੇ ਚ ਹਰ ਥਾਂ ਤੇ ਦਿਆ ਸੀ। ਇੱਕ ਖੁਸ਼ਪਾਲ ਸਿੰਘ ਐਡਵੋਕੇਟ ਜਿਹਨੇ ਦਿੱਤੀ ਸੀ, ਉਹਨੇ ਝੂਠ ਬੋਲਿਆ ਗਿਆ। ਉਹਨਾਂ ਨੇ ਖੁਦ ਲਿਖਿਆ ਕਿ ਨਾ ਉਹ ਸਾਡਾ ਫੋਨ ਚੱਕ ਰਿਹਾ ਹੁਣ, ਨਾ ਸਾਨੂੰ ਕੋਈ ਪ੍ਰੂਫ ਦੇ।
ਇਹਦੇ ਚ ਕੰਪਲੇਨੈਂਟ ਕੌਣ ਹੈ?
ਇਹ ਖੁਸ਼ਪਾਲ ਸਿੰਘ ਸੀ ਐਡਵੋਕੇਟ, ਜਿਹੜਾ ਸਾਰੇ ਜ਼ੀਰਕਪੁਰ ਦੇ ਵਿੱਚ ਜਿੰਨੀਆਂ ਵੀ ਨਕਲੀ ਰਜਿਸਟਰੀਆਂ ਹੁੰਦੀਆਂ ਨੇ, ਗਲਤ ਰਜਿਸਟਰੀਆਂ ਉੱਪਰ ਸਾਈਨ ਉਹ ਕਰਦਾ। ਮੇਰੇ ਕੋਲ ਪ੍ਰੂਫ ਨੇ, ਮੈਂ ਤੁਹਾਨੂੰ ਵਿਦਆਊਟ ਪ੍ਰੂਫ ਕੁਝ ਨਹੀਂ ਕਹਾਂਗਾ। ਮੇਰੇ ਕੋਲ ਇੰਨੀਆਂ ਹੁੰਦੀਆਂ ਰਜਿਸਟਰੀਆਂ ਨੇ ਜਿਹੜੀਆਂ ਹੁਣੇ ਇੱਕ ਈਡੀ ਦੇ ਵਿੱਚ ਕੇਸ ਹੈਗਾ ਜਿਹਦੇ ਵਿੱਚ ਇੱਕ ਕ੍ਰਿਪਟੋ ਕਰੰਸੀ ਦਾ ਬਹੁਤ ਵੱਡਾ,
ਚਲੋ ਉਹ ਤਾਂ ਮੈਟਰ ਅਲੱਗ ਹੋਊਗਾ।
ਨਹੀਂ, ਉਹਦੇ ਵਿੱਚ ਵੀ ਇਹਨੇ ਇਹਨੇ ਸਾਈਨ ਕੀਤੇ ਨੇ।
ਹਾਂ, ਜਿਹੜੇ ਐਡਵੋਕੇਟ ਸਾਹਿਬ ਨੇ, ਇਹ ਇਹਨਾਂ ਦਾ ਤੁਹਾਡੇ ਨਾਲ ਕੀ ਲਿੰਕ ਹੈਗਾ? ਇਹਨਾਂ ਨੇ ਕਿਉਂ ਤੁਹਾਡੇ ਖਿਲਾਫ?
ਕੋਈ ਨਹੀਂ, ਸਿਰਫ ਬਿਲਡਰ ਨਾਲ, ਇਹ ਸਿਰਫ ਬਿਲਡਰ ਨਾਲ ਰਲਿਆ, ਕਿਉਂਕਿ ਰਜਿਸਟਰ ਰਜਿਸਟਰੀਆਂ ਬਿਲਡਰਾਂ ਦੀਆਂ ਕਰਦੇ ਨੇ। ਅਸੀਂ ਰੋਕਦੇ ਮੈਨੂੰ ਸਰ ਇਹ ਵਾਲੀ ਰਜਿਸਟਰੀਆਂ ਨਾ ਕਰੋ, ਇੱਥੇ ਤੁਸੀਂ ਅਥਾਰਟੀ ਨਾ ਪਾਓ, ਆਪਦੇ ਸਿਗਨੇਚਰ ਨੰਬਰਦਾਰ ਨਹੀਂ ਕਰਦੇ।
ਹੂੰ
ਨੰਬਰਦਾਰ ਨੂੰ ਪਤਾ ਵੀ ਇਹ ਗਲਤ ਰਜਿਸਟਰੀ, ਉਹ ਸਾਈਨ ਨਹੀਂ ਕਰਦੇ, ਇਹ ਸਾਈਨ ਕਰ ਦਿੰਦਾ ਉਹਨਾਂ ਤੇ। ਜੇ ਗਵਾਹੀ ਨਾ ਦੇਵੇ ਤਾਂ ਰਜਿਸਟਰੀ ਨਾ ਹੋਵੇ।
ਮਤਲਬ ਇਹ ਪੂਰਾ ਮੱਕੜ ਜਾਲ ਬਣਿਆ ਹੋਇਆ।
ਪੂਰਾ ਜਾਲ ਜੀ, ਤਹਿਸੀਲਦਾਰ ਸਾਰੇ ਮਿਲੇ ਹੋਏ ਨੇ, ਸਾਰੇ ਲੱਗੇ ਨੇ। ਇਹ ਮੈਂ ਦੀ ਤੁਹਾਨੂੰ ਕਾਪੀ ਜ਼ਰੂਰ ਕਹਾਂਗਾ ਕਿ ਇਹ ਬਾਰਾਂ ਅੱਠ ਦੋ ਹਜ਼ਾਰ ਚੌਵੀ ਦੀ ਜੋ ਵੀ ਬੰਦਾ ਮੰਗਣਾ ਚਾਹੁੰਦਾ ਹੈ, ਮੇਰੇ ਵਿਰੁੱਧ ਜੋ ਇਨਕੁਆਰੀ ਹੋਈ ਹੈ, ਮੈਂ ਉਹਦੀ ਹਰੇਕ ਨੂੰ ਚਾਹੇ ਕੋਈ ਹਜ਼ਾਰ ਕਾਪੀਆਂ ਵੀ ਕਰਾ ਕੇ ਭੇਜ ਸਕਦਾ ਕਿ ਮੈਂ ਮੈਂ ਕਿੱਥੇ ਗੁਨਾਹਗਾਰ ਹਾਂ।
ਜਦ ਵਿਜੀਲੈਂਸ ਨੇ ਪੂਰੀ ਜਾਂਚ ਕਰ ਲਈ ਹੈ।
ਸਰ ਮੋਹਾਲੀ ਵਿਜੀਲੈਂਸ ਵੀ ਜਾਂਚ ਕਰ ਰਹੀ ਹੈ, ਉਹਨਾਂ ਨੂੰ ਮੈਂ ਦਿੱਤਾ, ਕਰੋ ਸਭ ਕੁਝ, ਪੁੱਛੋ, ਮੇਰੇ ਕੋਲ ਪੇਪਰ ਮੰਗੋ। ਮੇਰੀ ਹਰ ਇੱਕ ਚੀਜ਼ ਇਨਕਮ ਟੈਕਸ ਹੈ।
ਮੇਰੇ ਬੱਚਿਆਂ ਦਾ, ਮੇਰਾ ਜੋ ਕਮਾਈ ਆਉਂਦੀ ਸਰ ਇੱਕ ਨੰਬਰ ਚ ਆਉਂਦੀ ਹੈ। ਹਰ ਅਸੀਂ ਇਨਕਮ ਟੈਕਸ ਭਰਦੇ ਹਾਂ। ਅਸੀਂ ਕੋਈ ਪ੍ਰਾਪਰਟੀ ਵੇਚਦੇ ਖਰੀਦਦੇ ਹਾਂ, ਇੱਕ ਨੰਬਰ ਚ ਕਰਦੇ ਹਾਂ,
ਸਰਕਾਰ ਨੂੰ ਟੈਕਸ ਦਿੰਦੇ ਹੋ?
ਪੂਰਾ ਦਿੰਦੇ ਹਾਂ ਜੀ। ਮੇਰੇ ਨੌ ਮੇਰੀਆਂ ਫਾਈਲਾਂ, ਨੌ ਦੇ ਨੌ ਇਨਕਮ ਟੈਕਸ ਭਰਦਾ ਮੈਂ। ਇਹ ਜਿਹੜੇ ਇਹ ਜਿੰਦੀ ਤੁਸੀਂ ਗੱਲ ਕਰ ਰਹੇ ਹੋ, ਮੈਂ ਰਿਕਵੈਸਟ ਕਰਾਂਗਾ ਅਫਸਰਾਂ ਨੂੰ ਵੀ ਕਿ ਇਹਦਾ ਪੈਨ ਕਾਰਡ ਮੰਗਵਾ ਕੇ ਗ੍ਰਿਪ ਦਾ ਵੀ ਇਹਨਾਂ ਨੂੰ ਪੁੱਛੋ ਇਨਕਮ ਟੈਕਸ ਕਿੰਨਾ ਭਰਦੇ ਨੇ, ਕਿੰਨਾ ਪੈਸਾ ਆਇਆ ਇਹਨਾਂ ਦੀ। ਹਲੇ ਬੈਂਕ ਸਟੇਟਮੈਂਟ ਕੱਢ ਰਹੇ ਸੀ। ਜਿਹੜਾ ਇਹਨਾਂ ਨੇ ਸੌਦਾ ਖਰੀਦਿਆ ਸੀ ਚਾਰ ਕਰੋੜ ਤੀਹ ਲੱਖ 'ਚ, ਉਹ ਹੈ ਹੀ ਨਹੀਂ ਇਹਨਾਂ ਕੋਲ ਚਾਰ ਕਰੋੜ ਤੀਹ ਕੋਲ। ਇਹ ਤਾਂ ਨੰਗ ਤੇ ਨੰਗ, ਇਹਨਾਂ ਕੋਲ ਤਾਂ ਲੱਖ ਰੁਪਏ ਵੀ ਨਹੀਂ। ਇਹ ਤਾਂ ਉਹਨੇ ਕਹਿ ਰਿਹਾ ਕਿ ਮੈਂ ਤੁਹਾਡੇ ਇੰਟਰਵਿਊ ਦੇਖਿਆ ਵੀ ਅਸੀਂ ਲੋਨ ਲੈ ਸਕਦੇ ਹਾਂ। ਜਿਹੜਾ ਬੰਦੇ ਕੋਲ ਚਾਰ ਕਰੋੜ ਰੁਪਏ ਕੋਲ ਰਜਿਸਟਰੀ ਕਰਾਉਣ ਵਾਸਤੇ, ਉਹ ਕਿੱਥੋਂ ਪ੍ਰੋਜੈਕਟ ਤਿਆਰ ਕਰੇਗਾ ਜੀ?
ਉਹ ਤਾਂ ਦਸ ਲੱਖ ਰੁਪਇਆ ਤੁਹਾਨੂੰ ਇਨਾਮ ਵੀ ਦੇ ਰਹੇ।
ਮੈਂ ਉਹ ਕਹਿੰਦਾ ਜਿਹਦੇ ਕੋਲ ਚਾਰ ਕਰੋੜ ਤੀਹ ਲੱਖ ਰੁਪਏ ਰਜਿਸਟਰੀ ਕਰਾਉਣ ਵਾਸਤੇ ਰਜਿਸਟਰੀ ਦੇ ਵਿੱਚ ਦਰਜ ਹੀ ਨਹੀਂ ਹੈ, ਬੇਨਾਮੀ ਪ੍ਰਾਪਰਟੀ ਹੁੰਦੀ ਹੈ ਜਿਹੜੀ ਵੀ ਅਸੀਂ ਰਜਿਸਟਰੀ ਕਰਾਈਏ, ਅਗਰ ਉਸ ਰਜਿਸਟਰੀ ਦੇ ਵਿੱਚ ਪੈਸੇ ਦਾ ਲੈਣ ਦੇਣ ਨਹੀਂ ਹੋਇਆ ਤਾਂ ਉਹ ਇੱਕ ਬੇਨਾਮੀ ਪ੍ਰਾਪਰਟੀ। ਸਾਨੂੰ ਕਾਗਜ਼ੀ ਕਾਰਵਾਈ ਹੀ ਚਾਹੀਦੀ ਹੈ। ਸਾਨੂੰ ਪਤਾ ਇਹਨਾਂ ਨੇ ਕਾਰਵਾਈ ਨਹੀਂ ਕਰਨੀ, ਕਿਉਂਕਿ ਇਹਨਾਂ ਦੀਆਂ ਜੇਬਾਂ ਬਹੁਤ ਭਰੀਆਂ ਨੇ, ਇੰਨੀ ਰਿਸ਼ਵਤ ਲਈ ਇਹਨਾਂ ਨੇ, ਇਹ ਇਹਨਾਂ ਨੂੰ ਹੱਕ ਦੇਣਾ ਪੈ ਰਿਹਾ। ਸਾਨੂੰ ਕਾਗਜ਼ ਮਿਲ ਗਏ, ਸਾਨੂੰ ਇਹ ਕੋਰਟ ਵਿੱਚ, ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਸਾਡੇ ਕੰਮ ਆਉਣਗੇ। ਜੋ ਪੇਪਰ ਇਹਨਾਂ ਨੇ ਦੇਤਾ, ਜਦੋਂ ਇਹਨਾਂ ਨੇ ਲਿਖਤਾ ਬਿਲਡਰ ਨੂੰ ਕਿ ਤੂੰ ਗਲਤ ਕੀਤਾ ਹੈ, ਜਦੋਂ ਐਸਟੀਪੀ ਇੱਕ ਚੀਫ ਵਿਜੀਲੈਂਸ ਆਫੀਸਰ ਜਿਹੜਾ ਇਹਨਾਂ ਦੇ ਡਿਪਾਰਟਮੈਂਟ ਦਾ ਹੈ, ਉਹ ਇਹ ਰਿਪੋਰਟ ਬਣਾ ਕੇ ਦੇ ਰਿਹਾ ਕਿ ਇਹਦੇ ਵਿੱਚ ਆਹ ਵੀ ਗਲਤ ਹੈ, ਆਹ ਵੀ ਗਲਤ, ਆਹ ਵੀ ਗਲਤ ਹੈ, ਤੇ ਉਹ ਕਹਿ ਰਿਹਾ ਹਾਂ ਗਲਤ ਨੇ, ਈਓ ਕਹਿ ਰਿਹਾ ਜੀ ਐਸਟੀਪੀ ਨੂੰ ਗਲਤ ਹੈ, ਏਡੀਸੀ ਨੂੰ ਕਹਿ ਰਿਹਾ ਸਰ ਇਹ ਗਲਤ ਹੈ, ਤੇ ਸਾਨੂੰ ਹਾਈ ਕੋਰਟ ਦਾ ਇਹਨਾਂ ਕੋਲ ਮੰਗੇਗੀ ਜਵਾਬ।
ਚੌਧਰੀ ਸਾਹਿਬ, ਇਹ ਡਾਕੂਮੈਂਟਸ ਤੁਹਾਨੂੰ ਮਿਲਦੇ ਕਿਵੇਂ ਆ? ਆਮ ਅਗਰ ਮੰਗੇ ਕਿਸੇ ਕੋਲੋਂ ਜੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਇੰਨੀ ਛੇਤੀ ਤਾਂ ਮਿਲਦੀ ਨਹੀਂ, ਤੁਹਾਨੂੰ ਕਿਵੇਂ ਮਿਲ ਜਾਂਦੀ ਹੈ?
ਦੇਖੋ, ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਹਰ ਥਾਂ ਤੇ ਹੰਡਰਡ ਪਰਸੈਂਟ ਚੋਰ ਠੱਗ ਲੋਕ ਨਹੀਂ ਹੁੰਦੇ ਅਫਸਰ। ਉਹਨਾਂ 'ਚ ਕੁਝ ਅਫਸਰ ਚੰਗੇ ਵੀ ਹੁੰਦੇ ਨੇ, ਜਿਹੜੇ ਇਮਾਨਦਾਰ ਨੇ, ਜਿਹੜੇ ਇਸ ਕਰਪਸ਼ਨ ਦੇ ਖਿਲਾਫ ਨੇ, ਜਿਹੜੇ ਵਿਚਾਰੇ ਉਸ ਮੱਕੜ ਜਾਲ 'ਚ ਫਸੇ ਹੋਏ ਨੇ ਲੇਕਿਨ ਚਾਹੁੰਦੇ ਨੇ ਕਿ ਇਹਨਾਂ ਦੇ ਖਿਲਾਫ ਕਾਰਵਾਈਆਂ ਹੋਣ। ਜਿਹੜੇ ਵੀ ਅਫਸਰ ਜਾਂ ਬਿਲਡਰ ਗਲਤ ਕੰਮ ਕਰਦੇ ਨੇ, ਉਹ ਸਾਡਾ ਸਾਥ ਦਿੰਦੇ ਨੇ।
ਤੁਸੀਂ ਆਵਾਜ਼ ਤਾਂ ਚੁੱਕਦੇ ਰਹਿੰਦੇ ਹੋ, ਅਫਸਰਾਂ ਤੱਕ ਤੁਹਾਡੀ ਆਵਾਜ਼ ਵੀ ਜਾਂਦੀ ਹੈ, ਮੀਡੀਆ ਦੇ ਵਿੱਚ ਵੀ ਆਵਾਜ਼ ਚੁੱਕਦੇ ਹੋ, ਉਹਦੇ ਤੇ ਇੰਪਲੀਮੈਂਟ ਹੁੰਦਾ? ਜੇ ਹੁੰਦਾ ਤਾਂ ਕਿੰਨੀ ਕੁ ਦੇਰ ਬਾਅਦ ਹੁੰਦਾ?
ਬਿਲਕੁਲ ਜੀ, ਟਾਈਮ ਜ਼ਰੂਰ ਲੱਗ ਜਾਂਦਾ ਜੀ, ਹੁੰਦਾ ਜ਼ਰੂਰ ਹੈ। ਉਹਦਾ ਸਭ ਤੋਂ ਵੱਡਾ ਇੱਕ ਜਿਹੜਾ ਜਿਹੜਾ ਮੈਂ ਦੱਸਣਾ ਕਿ ਲੋਕਾਂ ਦਾ ਫਾਇਦਾ ਕੀ ਹੁੰਦਾ। ਮੈਂ ਤੁਹਾਡੇ ਰਾਹੀਂ ਮੰਨ ਲਓ ਕਹਤਾ, ਪਿੱਛੇ ਮੈਂ ਕੋਈ ਹੋਰ ਪ੍ਰੋਜੈਕਟ ਦਾ ਨਾਮ ਨਹੀਂ ਲੈਣਾ ਚਾਹੁੰਦਾ ਹਜੇ, ਉਹ ਆਪਾਂ ਬਾਅਦ ਚ ਗੱਲ ਕਰਾਂਗੇ। ਜੇ ਮੈਂ ਰੋਇਲ ਅਪਾਰਟਮੈਂਟ, ਹਾਂਜੀ ਹਾਂਜੀ, ਜਿਹੜੇ ਬਹੁਤ ਵੱਡੀ ਠੱਗੀ ਕਰ ਰਹੇ ਨੇ, ਛੋਟੀ ਠੱਗੀ ਨਹੀਂ ਹੈਗੀ ਉਹਨਾਂ ਦੀ।
ਹੋਰ ਵੀ ਪ੍ਰੋਜੈਕਟ ਨੇ ਤੁਹਾਡੇ ਪਾਈਪਲਾਈਨ 'ਚ?
ਮੈਂ ਤੁਹਾਨੂੰ ਹਾਂ ਉਹ ਮੈਂ ਤੁਹਾਨੂੰ ਦੱਸਾਂਗਾ, ਹਾਂ ਹਜ਼ਾਰ ਕਰੋੜ ਰੁਪਏ ਦੀ ਠੱਗੀ ਕਰ ਰਹੇ ਨੇ ਔਰ ਸਾਰੇ ਅਫਸਰ ਬਚਾ ਰਹੇ ਨੇ।
ਚਲੋ ਨੈਕਸਟ ਨੈਕਸਟ ਐਪੀਸੋਡ ਦੇ ਵਿੱਚ ਅਸੀਂ ਉਸ ਬਾਰੇ ਵੀ ਗੱਲਬਾਤ ਕਰਾਂਗੇ।
ਹਰ ਅਫਸਰ ਬਚਾਉਣ ਦੀ ਕੋਈ, ਅਸੀਂ ਨਹੀਂ ਛੱਡਦੇ ਉਹਨੂੰ, ਅਸੀਂ ਸੁਪਰੀਮ ਕੋਰਟ ਤੱਕ ਵੀ ਲੈ ਕੇ ਜਾਵਾਂਗੇ, ਅਸੀਂ ਛੱਡਦੇ ਨਹੀਂ, ਕਿਉਂਕਿ ਲੋਕ ਬਹੁਤ ਬਹੁਤ ਵੱਡੇ ਫਸਣਗੇ। ਉਹ ਇੰਨੇ ਰੁਪਈਏ ਲੋਕ ਟਵਿਨ ਟਾਵਰ ਬਣ ਰਹੇ ਨੇ, ਉਹ ਮੈਂ ਤੁਹਾਨੂੰ ਬਾਅਦ ਅੱਜ ਮੈਂ ਜ਼ਿਕਰ ਨਹੀਂ ਕਰਨਾ ਚਾਹੁੰਦਾ ਉਹਦੇ ਵਿੱਚ।
ਤੁਹਾਡੀ ਗੱਲਾਂ ਤੋਂ ਯਾਦ ਆ ਗਿਆ ਚੌਧਰੀ ਸਾਹਿਬ, ਤੁਸੀਂ ਜਿਹੜੀ ਲੜਾਈ ਲੜਦੇ ਹੋ ਇੰਡੀਵਿਜੂਅਲੀ ਲੜਦੇ ਹੋ ਜਾਂ ਤੁਹਾਡੀ ਪੂਰੀ ਟੀਮ ਹੈਗੀ ਹੈ?
ਮੇਰੇ ਮਗਰ ਟੀਮ ਬਹੁਤ ਹੈ ਜੀ, ਮਗਰ ਬਹੁਤ ਟੀਮ ਹੈ, ਕੁਝ ਲੋਕ ਸਾਹਮਣੇ ਨਹੀਂ ਆਉਣਾ ਚਾਹੁੰਦੇ।
ਕਿਉਂਕਿ ਕਿਉਂਕਿ ਜਦੋਂ ਜਦੋਂ ਕਿਸੇ ਬਹੁਤ ਵੱਡੇ ਬੰਦਿਆਂ ਦੇ ਨਾਲ, ਚਾਹੇ ਉਹ ਕੋਰਟ ਮੈਟਰ ਹੋਵੇ, ਚਾਹੇ ਪੁਲਿਸ ਮੈਟਰ ਹੋਵੇ, ਚਾਹੇ ਅਧਿਕਾਰਿਕ ਲੈਵਲ ਤੇ ਹੋਵੇ, ਤੁਹਾਨੂੰ ਉਸ ਤਰੀਕੇ ਦੇ ਨਾਲ ਪ੍ਰਿਪੇਅਰਡ ਤਾਂ ਹੋਣਾ ਹੀ ਪੈਂਦਾ।
ਬਿਲਕੁਲ ਜੀ, ਪ੍ਰਿਪੇਅਰ। ਦੇਖੋ, ਜਿੱਥੋਂ ਤੱਕ ਮੈਂ ਫਾਈਨੈਂਸ਼ੀਅਲੀ ਗੱਲ ਕਰਾਂ, ਫਾਈਨੈਂਸ਼ੀਅਲੀ ਮੈਨੂੰ ਕਿਸੇ ਦੀ ਕੋਈ ਮਦਦ ਨਹੀਂ ਚਾਹੀਦੀ ਹੁੰਦੀ।
ਜਿੰਨੇ ਵੀ ਮੇਰੇ ਮੇਰੇ ਪਰਮਾਤਮਾ, ਮੇਰੇ ਬੱਚੇ ਬਹੁਤ ਵਧੀਆ ਕਮਾਉਂਦੇ ਪਏ ਨੇ, ਮੇਰੀ ਆਪਦੀ ਇਨਕਮ ਵਧੀਆ, ਮੈਨੂੰ ਫਾਈਨੈਂਸ਼ੀਅਲੀ ਕਿਸੇ ਦੀ ਮਦਦ ਨਹੀਂ ਚਾਹੀਦੀ। ਫਿਜ਼ੀਕਲੀ ਮੈਨੂੰ ਮਦਦ ਚਾਹੀਦੀ, ਉਹਦੇ ਵਾਸਤੇ ਬਹੁਤ ਇਮਾਨਦਾਰ ਲੋਕ ਮੇਰੇ ਪਿੱਛੇ ਨੇ ਜਿਹੜੇ ਮੈਨੂੰ ਪੁਸ਼ ਕਰਦੇ ਨੇ। ਉਹਨਾਂ ਵਿੱਚ ਬਿਲਡਰ ਵੀ ਨੇ ਕੁਝ ਜਿਹੜੇ ਚੰਗੇ ਬਿਲਡਰ ਨੇ, ਜਿਹੜੇ ਕਹਿੰਦੇ ਨੇ ਕਿ ਅਗਰ ਇਹ ਠੱਗ ਚੋਰ ਬਿਲਡਰ ਬੰਦ ਕਰਨਗੇ ਤਾਂ।
ਮਤਲਬ ਸਾਰੇ ਹੀ ਬਿਲਡਰ ਕਰਪਟ ਨਹੀਂ ਹੈ।
ਨਾ ਨਾ ਨਾ, ਬਿਲਕੁਲ ਨਹੀਂ ਜੀ। ਅੱਸੀ ਪਰਸੈਂਟ ਅੱਜ ਠੀਕ ਕੰਮ ਕਰ ਰਹੇ ਜ਼ੀਰਕਪੁਰ ਚ, ਬਲਕਿ ਮੈਂ ਨੱਬੇ ਪਰਸੈਂਟ ਕਹਾਂਗਾ ਵਧੀਆ ਕਰ ਰਹੇ ਨੇ। ਸਿਰਫ ਇਹ ਦਸ ਪਰਸੈਂਟ ਰਹਿ ਗਏ ਜਿਹੜੇ ਗਲਤ ਕਰ ਰਹੇ, ਇਹਨਾਂ ਨੂੰ ਇਹ ਵੀ ਚਲੇ ਜਾਣਗੇ। ਮੈਂ ਕਾਨੂੰਨ ਦੀ ਮਦਦ ਦੇ ਨਾਲ ਇਹਨਾਂ ਨੂੰ ਵੀ ਇੱਥੋਂ ਭਜਾਵਾਂਗੇ ਆਪਾਂ। ਔਰ ਤੁਹਾਡੇ ਭਰਾਵਾਂ ਦਾ ਸਾਥ ਰਿਹਾ ਤਾਂ ਲੋਕ ਅੱਜ ਤੋਂ ਸਾਲ ਦੋ ਸਾਲ ਬਾਅਦ ਜ਼ੀਰਕਪੁਰ ਵਧੀਆ ਬਿਲਡਰਾਂ ਦੇ ਨਾਮ ਨਾਲ ਕਹਾਇਆ ਜਾਏਗਾ। ਤਹਿਸੀਲਦਾਰ ਨੇ ਵੀ ਇਹਨਾਂ ਦੀ ਇੱਕ ਰਿਪੋਰਟ ਬਣਾਈ ਹੋਈ, ਐਫ ਸੀ ਆਰ ਨੂੰ ਦਿੱਤੀ ਹੈ, ਉਹਦੀ ਮੈਨੂੰ ਰਿਪੋਰਟ ਦਿੱਤੀ ਨਹੀਂ ਜਾ ਰਹੀ, ਉਹ ਵੀ ਮੈਂ ਲਵਾਂਗਾ ਜੀ। ਉਹ ਵੀ ਤਾਂ ਉਹ ਈਓ ਨਾ ਤਾਂ ਤਹਿਸੀਲ ਨਾ ਨਾਇਬ ਤਹਿਸੀਲਦਾਰ ਦੇ ਰਿਹਾ ਜ਼ੀਰਕਪੁਰ, ਨਾ ਐਫ ਸੀ ਆਰ ਦੇ ਰਿਹਾ।
ਕੌਣ ਨਹੀਂ ਦੇ ਰਹੇ ਹੋ ਉਹ?
ਨਾਇਬ ਤਹਿਸੀਲਦਾਰ ਇਸ ਕਰਕੇ ਨਹੀਂ ਦੇ ਰਿਹਾ, ਉਹਨੂੰ ਇਹ ਵੀ ਕਿਸੇ ਤਰੀਕੇ ਨਾਲ ਚੋਰੀ ਢੰਗ ਨਾਲ ਰਜਿਸਟਰੀਆਂ ਕਰੀ ਇਹਨਾਂ ਦੀਆਂ। ਅਸੀਂ ਰਜਿਸਟਰੀਆਂ ਹੋ ਵੀ ਗਈਆਂ ਤਾਂ ਵੀ ਅਸੀਂ ਉਸ ਤਹਿਸੀਲਦਾਰ ਨੂੰ ਨਹੀਂ ਛੱਡਾਂਗੇ। ਪਹਿਲਾਂ ਤਹਿਸੀਲਦਾਰ ਜਿਹੜਾ ਗਲਤ ਰਜਿਸਟਰੀ ਕਰ ਗਿਆ, ਅੱਜ ਫਿਰ ਇਹ ਰਜਿਸਟਰੀਆਂ ਕਰਨ ਵਾਸਤੇ ਲੋਕਾਂ ਨੂੰ ਫਸਾ ਰਹੇ ਨੇ।
ਹੂੰ
ਤਾਂ ਅਸੀਂ ਇਹ ਸਾਡੀ
ਚੌਧਰੀ ਸਾਹਿਬ, ਹੁਣ ਅਗਲਾ ਸਟੈਪ ਤੁਹਾਡਾ ਕੀ ਰਹਿਣ ਵਾਲਾ? ਜੇ ਤੁਹਾਡਾ ਕੋਈ ਪਾਈਪਲਾਈਨ ਦੇ ਵਿੱਚ ਤੁਹਾਨੂੰ ਲੱਗਦਾ ਕਿ ਅਗਲਾ ਸਟੈਪ ਹੁਣ ਇਹ ਲੈਣਾ ਚਾਹੀਦਾ ਹੈ ਜਾਂ ਇਹ ਲੈਣ ਜਾ ਰਹੇ ਹੋ ਤੁਸੀਂ, ਸਾਡੇ ਜੇ ਜੇਕਰ ਦੱਸਣ 'ਚ ਸਮਰੱਥ ਹੈਗੇ ਹੋ, ਦੱਸ ਸਕਦੇ ਹੋ।
ਬਿਲਕੁਲ ਸਰ, ਬਿਲਕੁਲ, ਕੋਈ ਮੇਰਾ ਕੋਈ ਓਹਲਾ ਨਹੀਂ ਜੀ। ਮੈਂ ਇਹ ਤੁਹਾਡੇ ਰਾਹੀਂ ਵੀ ਗੱਲ ਕਰਤੀ, ਅਫਸਰਾਂ ਤੱਕ ਗੱਲ ਪਹੁੰਚਾਤੀ। ਅਫਸਰ ਜੋ ਕਾਰਵਾਈ ਕਰਦੇ ਨਹੀਂ ਕਰਦੇ, ਤੁਹਾਨੂੰ ਅਗਲੇ ਹਫਤੇ ਦਸ ਦਿਨ ਦੇ ਅੰਦਰ ਅੰਦਰ, ਮਤਲਬ ਮੈਂ ਇਹ ਕਹਿੰਦਾ ਕਿ ਫਸਟ ਵੀਕ ਆਫ ਸੈਪਟੰਬਰ ਸਾਡਾ ਕੋਰਟ ਦੇ ਵਿੱਚ ਕੇਸ ਲੱਗ ਜਾਏਗਾ। ਅਸੀਂ ਬਿਲਕੁਲ ਹਾਈ ਕੋਰਟ ਸਾਡਾ ਕੇਸ ਹੈ ਜੀ।
ਹਾਈ ਕੋਰਟ ਦੇ ਵਿੱਚ
ਅਸੀਂ ਪਹਿਲਾਂ ਸਟੇ ਲੈ ਰਹੇ ਹਾਂ, ਸਾਨੂੰ ਸਟੇ ਮਿਲ ਜਾਏਗਾ ਵੀ ਇਹ ਪ੍ਰੋਜੈਕਟ ਦੇ ਉੱਪਰ ਸਟੇ, ਹਾਂ, ਕਿਉਂਕਿ ਇੱਕ ਤਾਂ ਸੜਕ ਤੇ ਕਬਜ਼ਾ ਕੀਤਾ ਜਾ ਰਿਹਾ, ਅਸੀਂ ਪੀਆਈਐਲ ਵੀ ਪਾ ਰਹੇ ਹਾਂ, ਅਸੀਂ ਕੰਟੈਂਪਟ ਆਫ ਕੋਰਟ ਵੀ ਪਾ ਰਹੇ ਹਾਂ।
ਸਟੇ ਮਤਲਬ ਉਸ ਜਗ੍ਹਾ ਦੇ ਉੱਪਰ। ਹੂੰ
ਇਹ ਆਪੇ ਅਫਸਰ ਭੱਜਣਗੇ, ਅਫਸਰ ਆਪੇ ਦੱਸਣਗੇ, ਅਫਸਰ ਕਿੰਨਾ ਚਿਰ ਲੁਕੋ ਲੈਣਗੇ? ਦੱਬੇ
ਮਤਲਬ ਕੋਰਟ ਦੇ ਵਿੱਚ ਤਾਂ ਸਭ ਕੁਝ ਸੱਚਾ ਸੱਚਾਈ ਦੱਸਣੀ ਪਊ।
ਸੱਚਾਈ ਹੈ ਜੀ। ਸਾਰੇ ਅਫਸਰ, ਟੋਟਲੀ ਅਫਸਰ ਜਿਨ੍ਹਾਂ ਨੂੰ ਮੈਂ ਮਿਲਿਆ, ਉਹ ਸਾਰੇ ਕਹਿੰਦੇ ਸੁਖਦੇਵ ਜੀ ਮੈਂ ਤਾਂ ਕਾਰਵਾਈ ਕਰਨਾ ਚਾਹੁੰਦਾ, ਥੱਲੇ ਉਹ ਨਹੀਂ ਅਫਸਰ ਕਾਰਵਾਈ ਕਰਨ ਦੇ ਰਿਹਾ। ਥੱਲੇ ਵਾਲਾ ਕਹਿੰਦਾ ਜੀ ਉੱਪਰ ਵਾਲਾ ਨਹੀਂ ਕਰਦਾ, ਉੱਪਰ ਵਾਲਾ ਕਹਿੰਦਾ ਜੀ ਅਸੀਂ ਕਹਿ ਰਹੇ ਥੱਲੇ ਕਾਰਵਾਈ ਨਹੀਂ ਕਰ ਰਿਹਾ। ਮਤਲਬ ਇਹ ਇਹਨਾਂ ਨੂੰ ਪਤਾ ਕਿ ਸਾਰਾ ਠੱਗੀ ਦਾ ਚੋਰੀ ਦਾ ਬਣ ਰਿਹਾ ਰਾਇਲ ਅਪਾਰਟਮੈਂਟ, ਲੇਕਿਨ ਕਾਰਵਾਈ ਉਹ ਕਹਿੰਦਾ ਉਹ ਕਰੇ, ਕਿਉਂਕਿ ਇਹਨਾਂ ਨੂੰ ਉੱਪਰੋਂ ਦਬਾਅ ਆਈ ਜਾਂਦਾ। ਇੱਕ ਪੁਲਿਸ ਦਾ ਵੱਡਾ ਅਫਸਰ ਹੈ, ਉਹ ਦਬਾਅ ਦੇ ਰਿਹਾ, ਕੁਝ ਹੋਰ ਵੀ ਇਹਨਾਂ ਨੂੰ ਰਿਸ਼ਵਤਾਂ ਕਰਕੇ ਵੀ ਇਹ ਉਹ ਕਾਰਵਾਈ ਨਹੀਂ ਕਰ ਰਹੇ। ਚਾਹੁੰਦੇ ਨੇ ਕਿ ਕਾਰਵਾਈ ਮੈਂ ਨਾ ਕਰਾਂ, ਉਹ ਕਰੇ।
ਹੂੰ
ਇਸ ਚੀਜ਼ ਦੇ ਵਿੱਚ ਉਹ ਬਚ ਰਹੇ ਨੇ। ਅਸੀਂ ਕੋਰਟ 'ਚ ਜਾਵਾਂਗੇ ਔਰ ਬਹੁਤ ਵਧੀਆ ਰਿਜ਼ਲਟ ਆਏਗਾ। ਕੋਰਟ ਦਾ ਤੁਹਾਨੂੰ ਰਿਜ਼ਲਟ ਦੇਵਾਂਗੇ, ਬੜਾ ਵਧੀਆ ਰਿਜ਼ਲਟ ਆਏਗਾ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤੇ ਸਾਡੇ ਸਟੂਡੀਓ ਦੇ ਵਿੱਚ ਆਉਣ ਦੇ ਲਈ।
Thank you ਜੀ, thank you very much.
ਸੋ ਸੁਖਦੇਵ ਸਿੰਘ ਚੌਧਰੀ ਹੁਣਾਂ ਵੱਲੋਂ ਅਗਲਾ ਸਟੈਪ ਦੱਸਿਆ ਗਿਆ ਕਿ ਜਿਹੜੇ ਭ੍ਰਸ਼ਟ ਬਿਲਡਰ ਨੇ, ਹਾਲਾਂਕਿ ਅਸੀਂ ਨਹੀਂ ਕਹਿੰਦੇ, ਇਹਨਾਂ ਵੱਲੋਂ ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲਗਾਏ ਗਏ ਨੇ, ਕਿਉਂਕਿ ਇਹਨਾਂ ਦੇ ਉੱਪਰ ਵੀ ਬਹੁਤ ਤਰ੍ਹਾਂ ਦੇ ਜੋ ਹੈ ਆਰੋਪ ਲਗਾਏ ਗਏ ਸੀ, ਕਈ ਸਵਾਲ ਖੜੇ ਕੀਤੇ ਗਏ ਸੀ, ਉਹਨਾਂ ਦਾ ਬੇਬਾਕੀ ਦੇ ਨਾਲ ਇਹਨਾਂ ਵੱਲੋਂ ਜਵਾਬ ਦਿੱਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੰਨਿਆ ਜਾ ਸਕਦਾ ਹੈ ਕਿ ਕਈ ਅਧਿਕਾਰੀਆਂ ਦੇ ਸਿਰ ਤੇ ਗਾਜ ਗਿਰ ਸਕਦੀ ਹੈ, ਕਿਉਂਕਿ ਇਹ ਮੈਟਰ ਹੁਣ ਹਾਈ ਕੋਰਟ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ, ਜਿਸ ਦੀ ਜਾਣਕਾਰੀ ਸੁਖਦੇਵ ਸਿੰਘ ਚੌਧਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਅਗਲਾ ਅਪਡੇਟ ਕੀ ਰਹੇਗਾ, ਕੋਰਟ ਵੱਲੋਂ ਕੀ ਡਾਇਰੈਕਸ਼ਨ ਦਿੱਤੀਆਂ ਜਾਂਦੀਆਂ ਨੇ ਤੇ ਅਧਿਕਾਰੀਆਂ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ, ਇਹ ਅਸੀਂ ਲਗਾਤਾਰ ਆਪਣੀ ਜਾਂਚ ਦੇ ਵਿੱਚ ਜਦੋਂ ਅ, ਉਹਨਾਂ ਅਫਸਰਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਨਾਲ ਮੁਖਾਤਿਬ ਹੋਵਾਂਗੇ, ਤਾਂ ਜ਼ਰੂਰ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਸਾਨੂੰ ਤੇ ਅ, ਸੁਖਦੇਵ ਚੌਧਰੀ ਜੀ ਅੱਜ ਸਟੂਡੀਓ ਦੇ ਵਿੱਚ ਆਏ ਨੇ, ਉਹਨਾਂ ਨੂੰ ਦਿਓ ਇਜਾਜ਼ਤ। ਤੁਸੀਂ ਬਣੇ ਰਹੋ Daily India News ਦੇ ਨਾਲ। ਧੰਨਵਾਦ।